ਔਰ ਕਿਸਾਨ ਵੀ ਖੜੇ ਆ, ਦੇਖੋ ਉਗਰਾਹਾਂ ਜਥੇਬੰਦੀ ਨਾਲ ਖੜੀ ਸੀ, ਔਰ ਕਿਰਤੀ ਕਿਸਾਨ ਰਜਿੰਦਰ ਸਿੰਘ ਹੈ ਬਾਈ ਆਪਣਾ, ਉਹ ਵੀ ਨਾਲ, ਮਜ਼ਦੂਰ ਜਥੇਬੰਦੀਆਂ, ਹਾਂਜੀ, ਤਾਂ ਸਾਰੇ ਲੋਕ ਨੇ ਜਿਹੜੇ ਪਿਆਰ ਕਰਦੇ ਨੇ ਲੱਖੀ ਵੀਰ।
ਇਹਦੇ ਨਾਲ ਨਾ ਪਤਾ ਕੀ ਆ ਸਰਪੰਚ, ਗੱਲ ਵੀਰੇ ਕੁਲਦੀਪ ਇਹ ਹੁੰਦੀ ਵੀ ਇਹ ਸਾਨੂੰ ਸਮਝਣ ਦੀ ਲੋੜ ਆ। ਇਸ ਵੇਲੇ ਜਿਹੜੀ ਗੇਮ ਖੇਡੀ ਜਾ ਰਹੀ ਹੈ ਪੰਜਾਬ 'ਚ, ਅੱਗ ਲਾਉਣ ਦੀ ਕੋਸ਼ਿਸ਼ ਹੈ ਜਿਹੜੀ ਪੰਜਾਬ ਨੂੰ। ਡਾਕਟਰ ਭੀਮ ਰਾਓ ਅੰਬੇਦਕਰ ਦਾ ਬੁੱਤ ਟੁੱਟਦਾ ਅੰਮ੍ਰਿਤਸਰ ਦੇ ਵਿੱਚ, ਹਨਾ, ਵਿਜੇ ਸਾਂਪਲੇ ਦਾ ਨਾਲ ਹੀ ਨਾਲ ਇੱਕ ਬਿਆਨ ਆਉਂਦਾ ਕਿ ਗਲਿਆਰੇ 'ਚ ਟੁੱਟਿਆ ਜੀ, ਇਹਦੀ ਸ਼੍ਰੋਮਣੀ ਕਮੇਟੀ ਆਪਣਾ ਸਪਸ਼ਟੀਕਰਨ ਦੇਵੇ, ਅਕਾਲ ਤਖਤ ਸਾਹਿਬ ਦਾ ਸਪਸ਼ਟੀਕਰਨ ਦੇਣ, ਹਨਾ। ਉਹਨੂੰ ਮੁੱਦਾ ਬਣਾਉਣ ਦੀ ਕੋਸ਼ਿਸ਼ ਹੈ ਨਾ। ਫਿਰ ਆ ਜਿੱਥੇ ਆ ਤੁਹਾਡੇ ਵਾਲੀ ਘਟਨਾ ਤੋਂ ਬਾਅਦ ਬਿਆਨ ਆਉਂਦਾ, ਲੜਾਈਆਂ ਤਾਂ ਅਸੀਂ ਬੋਲਿਆ ਵੀ ਸੀ, ਬਾਈ ਅਮਰੋਜ਼ ਨੇ ਹੀ ਬੋਲਿਆ ਵੀ ਇਹ ਲੜਾਈਆਂ ਤਾਂ ਮੰਨ ਲਓ ਦੋ ਫਿਰਕਿਆਂ 'ਚ, ਮੰਨ ਲਓ ਜੱਟਾਂ ਨਾਲ ਜੱਟਾਂ ਦੀ ਲੜਾਈ ਹੋ ਗਈ ਜਾਂ ਐਸੀਆਂ ਦੀ ਐਸੀਆਂ ਨਾਲ ਲੜਾਈ ਹੋ ਗਈ, ਹੁੰਦੀਆਂ ਹੀ ਰਹਿੰਦੀਆਂ ਲੜਾਈਆਂ, ਬਹੁਤ ਚੱਲਦੀਆਂ ਪੰਜਾਬ ਚੱਲੀ ਜਾਂਦੀਆਂ। ਸਾਡਾ ਤਾਂ ਮਕਸਦ ਇਹ ਹੈ ਵੀ ਯਾਰ ਇਹ ਜਿਹੜਾ ਸਿਸਟਮ ਜਿੱਧਰ ਨੂੰ ਵੱਧ ਰਹੇ ਆ ਆਪਾਂ, ਇਹਦਾ ਨੁਕਸਾਨ ਆਉਣ ਵਾਲੇ ਸਮੇਂ 'ਚ ਅੱਜ ਨਹੀਂ ਸਾਨੂੰ ਪਤਾ ਲੱਗ ਰਿਹਾ।
ਦੇਖੋ, ਜੋ ਬੰਦਾ ਪੀੜਤ ਹੈ ਨਾ, ਉਹਦੇ ਨਾਲ ਤਾਂ ਜਿਵੇਂ ਆਪਾਂ ਸਾਰੇ ਖੜੇ ਆ, ਤੁਹਾਡੇ ਨਾਲ ਹੈ, ਤੁਸੀਂ ਪੀੜਤ ਹੋ, ਅਸੀਂ ਤੁਹਾਡੇ ਨਾਲ ਹੈ। ਪਰ ਉਹ ਪੀੜਤ ਦਾ ਰੂਪ ਜਿਵੇਂ ਆਪਾਂ ਪਹਿਲਾਂ ਵੀ ਅਸੀਂ ਗੱਲ ਕੀਤੀ, ਇਹੀ ਗੱਲ ਕਰਕੇ ਹਟੇ ਕਿ ਵੀ ਉਹ ਨਾ ਹੋਵੇ।
ਆਪਾਂ ਪਹਿਲਾਂ ਡਿਸਕਸ ਕਰ ਚੁੱਕੇ ਹਾਂ। ਅਸੀਂ ਜੱਟ ਵਰਸਸ ਦਲਿਤ ਮੁੱਦਾ ਨਹੀਂ ਬਣਨ ਦੇਣਾ।
ਇਹ ਨਹੀਂ ਹੋਣਾ ਹਾਂ।
ਸਾਡੇ ਸਾਰੇ ਭਰਾ ਹੈ। ਪਹਿਲੀ ਗੱਲ ਤਾਂ ਸਿੱਖੀ ਦੇ ਵਿੱਚ ਦਲਿਤ ਹੈ ਹੀ ਨਹੀਂ।
ਹੈ ਹੀ ਨਹੀਂ ਗਾ।
ਠੀਕ ਹੈ ਨਾ, ਐਸਸੀ ਹੈ ਹੀ ਨਹੀਂ। ਪਰ ਜੇ ਪਹਿਲਾਂ ਵਾਲੇ ਹਿੰਦੂਵਾਦ ਨੇ ਇਹ ਚੀਜ਼ਾਂ ਸਿਰਜ ਦਿੱਤੀਆਂ ਜਾਂ ਮਨੂਵਾਦ ਨੇ ਸਿਰਜ ਦਿੱਤੀਆਂ, ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਪਰ ਉਹ ਹੁਣ ਜਦੋਂ ਕਾਂਸਟੀਟਿਊਸ਼ਨ ਦੇ ਵਿੱਚ ਆ ਗਿਆ ਵੀ ਚਲੋ ਇਹ ਸ਼ਡਿਊਲ ਕਾਸਟ ਨੇ, ਪਰ ਅਸੀਂ ਇੱਥੇ ਐਸਸੀ ਜੱਟ ਵਰਸਸ ਮੁੱਦਾ ਨਹੀਂ ਬਣਨ ਦੇਣਾ। ਇੱਥੇ ਸਾਰੀਆਂ ਭਰਾਤਰੀ ਜਥੇਬੰਦੀਆਂ ਸਾਡੇ ਨਾਲ ਖੜੀਆਂ। ਅਸੀਂ ਇਨਸਾਫ ਲੈਣਾ। ਜਿਹੜੀ ਪੰਜਾਬ ਦੀ ਅਮਨ ਕਾਨੂੰਨ ਦੀ, ਜਿਹੜੀ ਪੰਜਾਬ ਦੀ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਤਾਂ ਅਸੀਂ ਕਾਮਯਾਬ ਨਹੀਂ ਹੋਣ ਦੇਣੀ।
ਬਿਲਕੁਲ ਸਹੀ।
ਪਰ ਪ੍ਰਸ਼ਾਸਨ ਨੂੰ ਅਸੀਂ ਨਾਲ ਦੀ ਨਾਲ ਇਹ ਜ਼ਰੂਰ ਕਹਿੰਦੇ ਆ ਕਿ ਜਿੱਥੇ ਜੱਟ ਤੋਂ ਪਾਸੇ ਹੋ ਕੇ ਰਜਵਾੜਾ ਸ਼ਾਹੀ, ਮੈਂ ਰਜਵਾੜਾ ਸ਼ਾਹੀ ਲਫ਼ਜ਼ ਆਪਾਂ ਪਹਿਲਾਂ ਵੀ ਯੂਜ਼ ਕੀਤਾ ਹੈ, ਰਜਵਾੜਾ ਸ਼ਾਹੀ ਜੇ ਕਿਸੇ ਗਰੀਬ ਤੇ ਜ਼ੁਲਮ ਕਰਦੀ ਹੈ, ਚਾਹੇ ਉਹ ਗਰੀਬ ਜੱਟ ਹੈ ਤੇ ਚਾਹੇ ਉਹ ਗਰੀਬ ਦਲਿਤ ਹੈ, ਠੀਕ ਹੈ, ਜੇ ਉਹ ਸ਼ਰੇਆਮ ਉਹਦੇ ਤੇ ਧੱਕਾ ਕਰਦੀ ਹੈ, ਦਿਨ ਦਿਹਾੜੇ ਉਹਦਾ ਘਰ ਤੋੜ ਦਿੱਤਾ ਜਾਂਦਾ ਹੈ, ਪਰ ਉੱਥੇ ਫਿਰ ਅਸੀਂ ਚੁੱਪ ਨਹੀਂ ਬੈਠਾਂਗੇ।
ਬੈਠਣਾ ਨਹੀਂ
ਉਹਦਾ ਸਾਰਿਆਂ ਨੂੰ ਚਾਹੀਦਾ।
ਸਾਰਿਆਂ ਨੂੰ ਚਾਹੀਦਾ।
ਮੇਰੀ ਗੱਲ ਸੁਣ ਬਾਈ, ਜਿਹੜਾ ਗਮਦੂਰ ਤੁਹਾਡੇ ਪਿੰਡ ਵਾਲਾ, ਇਹ ਮੇਰੇ ਪਿੰਡ ਵਗ ਗਿਆ। ਅਸੀਂ 10 ਦਿਨ ਸ਼ੈਲਰ ਬੰਦ ਰੱਖੇ।
ਲੱਖੀ ਵੀਰ, ਮੈਂ ਉਹਦੇ ਚ ਕਿਹਾ ਵੀਡੀਓ ਚ, ਤੁਹਾਡੀ ਗੱਲ ਜਿਹੜੀ ਤੁਸੀਂ ਕਹੀ ਸੀ ਉਹ, ਔਰ ਮੈਂ ਉਹਦੇ ਚ ਕਹੀ ਆ, ਸ਼ਾਇਦ ਤੁਸੀਂ ਨਾ ਸੁਣਿਆ ਹੋਵੇ, ਜਦੋਂ ਮੈਂ ਲਾਈਵ ਚਲਾ ਰਿਹਾ ਸੀ ਨਾ, ਉਦੋਂ ਮੈਂ ਇਹ ਗੱਲ ਕਹੀ ਹੈ, ਜਿਹੜੀ ਤੁਸੀਂ ਗੱਲ ਬੋਲੀ ਸੀ ਕਿ ਗਮਦੂਰ ਸਿੰਘ ਪੱਪੂ ਵੀ ਇਸ ਤਰ੍ਹਾਂ ਕਰਕੇ ਜੋ ਤੁਸੀਂ ਗੱਲ ਬੋਲੀ ਸੀ, ਮੈਂ ਸਾਰੀ ਉਹ ਡਿਟੇਲ ਚ ਦੱਸੀ।
ਇਹ ਉਹ ਬੰਦਾ ਜਿਹਨੂੰ ਮੈਂ ਬਹੁਤ ਚਿਰ ਦਾ ਜਾਣਦਾ। ਇਹਦੇ ਕੋਲੇ ਬਠਿੰਡਾ, ਮਾਨਸਾ, ਫਰੀਦਕੋਟ, ਮੋਗਾ ਸਾਰੇ ਟੈਂਡਰ ਇਹਦੇ ਕੋਲੇ ਹੁੰਦੇ ਆ।
ਹਾਂਜੀ, ਹੈਗੇ।
ਆ ਢੋਆ ਢਵਾਈ ਵਾਲੇ।
ਇਹ ਮੰਨ ਲਓ ਤਾਹਾਂ ਤੋਂ ਉੱਪਰੋਂ ਜਿਹੜਾ ਵੀ ਆਉਂਦਾ 2 ਰੁਪਏ ਜਾਂ 3 ਰੁਪਏ 60 ਪੈਸੇ ਆਉਂਦੇ ਸੀ, ਥੱਲੇ 80-90 ਪੈਸੇ ਦਿੰਦਾ ਇਹ। ਇਸ ਮਸਲੇ ਨੂੰ ਲੈ ਕੇ ਅਸੀਂ ਦੇਖ ਲਾ ਬੰਦ ਵੀ ਰੱਖੇ ਸ਼ੈਲਰ। ਫਿਰ ਇਹ ਮੇਰੇ ਪਿੰਡ ਗਿਆ ਚੱਲ ਕੇ, ਉਹ ਖੇਤਾਂ 'ਚ ਮੇਰੇ ਕੋਲੇ, ਭੈਣੀ ਕੋਲੇ। ਮੈਨੂੰ ਕਹਿੰਦਾ ਤੂੰ ਬੋਲ ਕੀ ਲੈਣਾ? ਮੈਂ ਤੂੰ ਆਪ ਤਾਂ ਗੱਲ ਕਹਿਤੀ, ਮੈਂ ਮੇਰੇ ਪਿੰਡ ਆ, ਮੈਂ ਤੈਨੂੰ ਉੱਥੇ ਬੰਨ੍ਹਦਾ ਜੇ ਤੂੰ ਕਦੇ ਕਿਤੇ ਹੋਰ ਖੜਾ ਹੁੰਦਾ ਮੈਨੂੰ। ਅੱਛਾ, ਇਹ ਪਤਾ ਕੀ ਆ, ਇਹੋ ਜਿਹੇ ਬੰਦੇ ਹੈਗੇ ਆ ਜਿਨ੍ਹਾਂ ਦੀ ਬਦੌਲਤ ਮੰਨ ਲਓ ਇਹ ਮਾਹੌਲ ਖਰਾਬ ਹੋ ਰਿਹਾ। ਹੁਣ ਇਹ ਤਾਂ ਬਹੁਤ ਚਿਰ ਦੇ ਬੋਲ ਰਹੇ ਆ ਯਾਰ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਅਪੀਲ ਆ ਕਰ ਚੁੱਕੇ ਆ ਮਿਲ ਕੇ। ਮੈਂ ਤਾਂ ਪਹਿਲਾਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੁੰਦਾ ਸੀ, ਉਹਨਾਂ ਨੂੰ ਮਿਲ ਕੇ ਵੀ ਯਾਰ ਗੁਰੂ ਘਰ ਤੇ ਸਿਵੇ ਇੱਕ ਹੋਣ। ਬਹੁਤ ਪਿੰਡਾਂ 'ਚ ਇਹ ਵੀ ਮਸਲਾ ਹੈਗਾ।
ਮੈਂ ਇਹੀ ਤਾਂ ਸਭ ਕੁਝ ਕਰਨ ਜਾ ਰਿਹਾ ਨਾ ਲੱਖੀ ਵੀਰ। ਦੇਖੋ, ਇਹ ਇੱਕ ਮੇਰੀ ਕੋਈ ਗਮਦੂਰ ਸਿੰਘ ਪੱਪੂ ਨਾਲ ਕੋਈ ਪਰਸਨਲ ਨਹੀਂ, ਸਿਰਫ ਇੱਕ ਸਰਕਾਰੀ ਕੰਮ ਨੂੰ ਲੈ ਕੇ ਹੀ ਹੈ। 18 ਲੱਖ ਰੁਪਏ ਦਾ ਪ੍ਰੋਜੈਕਟ, ਲੋਕਾਂ ਦਾ ਪੈਸਾ ਖਰਾਬ ਕਰਨਾ, ਉਹੀ ਪੈਸਾ ਸਾਡੀ ਨੌਜਵਾਨੀ ਤੇ ਲੱਖੇ ਵੀਰ ਲੱਗੇ। ਸਾਡੇ ਪਿੰਡ 'ਚ ਗ੍ਰਿਡ ਹੈ ਨਹੀਂ, ਲੇਡੀਜ਼ ਔਰ ਜੈਂਟਸ ਜਿਮ ਲਿਆਉਣ ਵਾਸਤੇ ਸਾਡੇ ਕੋਲੇ, ਮੇਰੇ ਕੋਲੇ ਪਿੰਡ ਦੇ ਵਿੱਚ ਪੰਚਾਇਤੀ ਜ਼ਮੀਨ ਪਤਾ ਲੱਖੇ ਵੀਰ ਕਿੰਨੀ ਹੈ? 70 ਤੋਂ 80 ਕਿੱਲੇ। ਔਰ ਉਹਦੇ ਚੋਂ ਠੇਕਾ ਪਤਾ ਕਿੰਨੇ ਦਾ ਆਉਂਦਾ ਸੀ? 2 ਤੋਂ 2.5 ਕਿੱਲਿਆਂ ਦਾ ਆਉਂਦਾ ਸੀ। ਦੱਸੋ।
ਹੁਣ ਆਪਾਂ ਇੱਥੇ ਸਾਰੇ ਬੰਦੇ ਖੜੇ ਆ।
ਆਹ ਗੱਲ ਕਰਦੇ ਆ ਇੱਕ, ਆਹ ਜਿਹੜੀ ਗੱਲ ਹੈ ਨਾ, ਅਸੀਂ ਲਿਖ ਕੇ ਵੀ ਪਾ ਰਹੇ ਹਾਂ ਤੇ ਕਹਿ ਵੀ ਚੁੱਕੇ ਆ।
ਮੇਰੀ ਵੀਡੀਓ ਬਣੀ ਹੋਈ ਹੈ ਲੱਖੇ ਵੀਰ, ਪੂਰੇ ਪ੍ਰਸ਼ਾਸਨ ਨਾਲ ਬਹੁਤ ਜ਼ਿਆਦਾ ਟੱਕਰ ਲੱਗੀ ਸੀ। ਅੱਜ ਤੋਂ ਮਹੀਨੇ ਦੀ ਗੱਲ ਆ।
ਉਹਦੀ ਵੀ ਨਿਸ਼ਾਨਦੇਹੀ ਲਈ ਇਹ
ਚੈਨਲਾਂ ਨੇ ਕਵਰਿੰਗ ਕੀਤੀ ਹੈ, 3 ਦਿਨ ਲਗਾਤਾਰ।
ਇੱਥੇ ਪੰਚਾਇਤੀ ਜ਼ਮੀਨ ਕਿੰਨੀ ਹੈ?
70 ਤੋਂ 80 ਕਿੱਲੇ।
ਹੁਣ ਅਸੀਂ ਇੱਕ ਗੱਲ ਕਹਿ ਰਹੇ ਹਾਂ ਕਿ ਇਹ ਸਾਰੀਆਂ ਪੰਚਾਇਤਾਂ ਕਰਨ ਕਿ ਤੀਜਾ ਹਿੱਸਾ ਪੰਚਾਇਤੀ ਜ਼ਮੀਨ ਦਾ ਗਰੀਬਾਂ ਲਈ ਰਾਖਵਾਂ ਹੋਵੇ।
ਉਹ ਹੈਗਾ ਜੀ ਐਜ਼ ਪਰ ਕਾਨੂੰਨ, ਦੇ ਨਹੀਂ ਰਹੇ।
ਉਹੀ ਮੈਂ ਕਹਿ ਰਿਹਾ ਵੀ ਇਸ ਗੱਲ ਨੂੰ ਮੰਨਣ।
ਹਾਂ
ਕਿਉਂਕਿ ਉਹਦੇ 'ਚ ਜੇ ਆਪਾਂ ਦੂਜੀਆਂ ਚੀਜ਼ਾਂ ਕਰ ਸਕਦੇ ਹਾਂ ਕਿ ਨਹੀਂ ਜੀ, ਆਹ ਨੌਕਰੀਆਂ 'ਚ ਆ, ਫਲਾਨਿਆਂ 'ਚ ਆ, ਤੇ ਯਾਰ ਪੰਚਾਇਤ ਦੀ ਇਨਕਮ ਨਾ ਹੋਵੇ।
ਇਹਨੂੰ ਇੰਪਲੀਮੈਂਟ ਕਰਨ।
ਪੜ੍ਹਿਆ ਕਿੰਨਾ ਕੁਲਦੀਪ?
ਮੈਂ ਪਲੱਸ 2 ਕਰਕੇ 3 ਸਾਲ।
ਪੜ੍ਹਿਆ ਲਿਖਿਆ ਯਾਰ ਨੌਜਵਾਨ ਆ, ਨੌਜਵਾਨ ਹੋਰ ਵੀ ਪੜ੍ਹੇ ਲਿਖੇ ਖੜੇ ਆ। ਇਹਨਾਂ ਨੂੰ ਇਹ ਤਾਂ ਦੱਸੋ ਨਾ ਵੀ ਯਾਰ ਸਾਡਾ ਅਸਲ ਦੁਸ਼ਮਣ ਕੌਣ ਆ? ਜਿਹੜਾ ਇੱਥੇ, ਜਿਹੜੀ ਧਿਰ ਨੇ ਇੱਥੇ 2000, 2500, 2200 ਸਾਲ ਤੋਂ ਰਾਜ ਕਰ ਰਹੀ ਹੈ।
ਹਾਂਜੀ ਮੰਮੀ।
ਬੇਸ਼ੱਕ ਆਪਾਂ ਜੱਟ ਕਹਿ ਦਿੰਦੇ ਆ, ਕੋਈ ਮਜ਼੍ਹਬੀ ਕਹਿ ਦਿੰਦਾ, ਕੋਈ ਰਮਦਾਸੀਆ, ਕੋਈ ਮਹਿਰਾ, ਅੱਡੋ ਅੱਡੀ ਇਹਨਾਂ ਨੇ ਵੰਡਤਾ ਆਪਾਂ ਨੂੰ। ਜਾਤਾਂ 'ਚ ਵੰਡ ਕੇ ਕਹਿ ਰਹੇ ਆ ਨਾ।
ਹਾਂ, ਹਾਂ, ਮੈਂ
ਮੇਰੇ ਨੂੰ ਮਾੜਾ ਧਿਆਨ ਰੱਖ।
ਹਾਂਜੀ, ਹਾਂਜੀ।
ਵੀ ਆਪਾਂ ਨੂੰ ਜਾਤਾਂ 'ਚ ਵੰਡਤਾ, ਵਰਨਾਂ 'ਚ ਵੰਡਤਾ, ਕਿੰਨੇ ਚਿਰ ਤੋਂ ਰਾਜ ਕਰ ਰਹੇ ਆ। ਆਹ ਮੈਂ ਆਹ ਕਿਤਾਬ ਆਹ ਪੜ੍ਹੀ, ਇਹਦੇ ਬਾਰੇ ਜ਼ਿਕਰ ਮੈਂ ਕਈ ਵਾਰੀ ਕੀਤਾ। ਭਾਰਤੀ ਲੋਕ ਨੀਚ ਕਿਵੇਂ ਬਣੇ, ਪ੍ਰੋਫੈਸਰ ਗੁਰਨਾਮ ਸਿੰਘ ਨੇ। ਮੈਂ ਕਹਿੰਦਾ ਕੱਲੀ ਕੱਲੀ ਗੱਲ ਦਾ ਨਿਖੇੜਾ ਕਰਿਆ ਪਿਆ
ਨਹੀਂ ਤੇ ਤੁਸੀਂ ਦੋਨੋਂ ਬੈਠੇ ਹੋ, ਸੋਨੀ ਕੌਣ ਹੈ? ਇਹ ਸਾਂਝ ਸਾਡੀ ਟੁੱਟਣ ਨਹੀਂ ਦੇਣੀ।
ਉਹੀ ਮੈਂ ਗੱਲ ਕਰਦਾ ਨਾ।
ਇਹ ਸਾਂਝ ਸਾਡੀ ਐ ਹੋਣੀ ਚਾਹੀਦੀ, ਨਹੁੰ ਮਾਸ ਦਾ ਰਿਸ਼ਤਾ ਹੈ ਸਾਡਾ, ਪਰ ਰਜਵਾੜਾ ਸ਼ਾਹੀ ਤੇ ਧੱਕਾਸ਼ਾਹੀ ਨਹੀਂ ਅਸੀਂ ਸਹਿਣੀ।
ਹਾਂ ਹਾਂ, ਉਹ ਜਿਹੜੀ ਸਰਮਾਏਦਾਰੀ ਆ ਉਹ ਸ਼ੁਰੂ ਤੋਂ ਹੀ ਐ ਰਹੀ ਆ।
ਇਹ ਚੀਜ਼ ਹੈ, ਸਾਂਝ ਨਹੀਂ ਟੁੱਟਣ ਦੇਣੀ। ਹਾਂ ਬਿਲਕੁਲ,
ਅੱਜ ਵੀ ਮੈਂ ਮੰਨਦਾ ਜਿਹੜੇ ਪਿੰਡਾਂ 'ਚ ਬਹੁਤ ਤਰ੍ਹਾਂ ਦੇ ਘੜੰਮ ਚੌਧਰੀ ਹੈਗੇ ਆ ਜਿਹੜੇ ਇਸ ਸਿਸਟਮ ਨੂੰ ਖਰਾਬ ਕਰੀ ਜਾਂਦੇ ਆ। ਤੇ ਪਰ ਸਾਡਾ ਨੁਕਸਾਨ ਸਾਰਿਆਂ ਦਾ, ਅਗਲਿਆਂ ਨੇ ਪਾੜ ਕੇ ਦਫਾੜ ਕਰਕੇ ਸਾਡਾ ਨੁਕਸਾਨ ਕਰਨਾ।
ਉਹ ਮੈਨੂੰ ਦੱਸੋ ਆਪਾਂ ਕਹਿ ਦਿੰਨੇ ਆ
ਇਸੇ ਕਰਕੇ ਤਾਂ ਮੈਂ ਲੱਖੇ ਵੀਰ ਕਲੈਰੀਫਾਈ ਕੀਤਾ ਨਾ ਤੁਹਾਨੂੰ ਕਿ ਵੀ ਇਹ ਚੀਜ਼ ਇਹ ਵੀ ਨਹੀਂ ਹੋਣੀ ਚਾਹੀਦੀ ਕਿ ਸਾਡੀ ਕੋਈ ਪਰਸਨਲ, ਸਿਰਫ ਇਹ ਹੈ ਤਾਂ ਸਾਡੇ ਸਮਾਜ ਲਈ, ਆਉਣ ਵਾਲੇ ਲਈ।
ਹਾਂ, ਜਿਹੜਾ ਬੰਦਾ ਮਾੜਾ ਮਾੜਾ, ਜਿਹੜਾ ਬੰਦਾ ਮਾੜਾ ਮਾੜਾ, ਹੁਣ ਮੈਂ ਗਮਦੂਰ
ਹਾਂ ਬਿਲਕੁਲ।
ਉਹ ਕੋਈ ਵੀ ਹੋਵੇ,
ਬਾਰੇ ਕੋਈ ਵੀ ਹੈ ਤੇ ਕੋਈ ਮਰਜ਼ੀ ਆ,
ਐਨੀਵਨ, ਕੋਈ ਵੀ
ਕੋਈ ਵੀ ਹੋਵੇ,
ਜਿਹੜਾ ਬੰਦਾ ਗਲਤ ਉਹ ਗਲਤ ਆ।
ਹੋਵੇ।
ਇੱਕ ਗੱਲ ਬਾਈ ਨੇ ਕਹੀ ਸੀ ਮੇਰੇ ਨਾਲ, ਮੇਰਾ ਪਿੰਡ 'ਚ ਬਾਈਕਾਟ ਕਰਤਾ ਸੀ ਪੋਸਟਾਂ ਨੂੰ ਲੈ ਕੇ। ਮੈਂ ਕਹਿੰਦਾ ਉਸ ਏਰੀਏ ਦਾ ਬਾਈ ਨੇ ਕੋਈ ਜੱਟ ਵਰਗ ਨਹੀਂ, ਕੁਛ ਨਹੀਂ ਦੇਖਿਆ, ਮੇਰੇ ਹੱਕ 'ਚ ਲਗਾਤਾਰ ਸਟੈਂਡ ਰੱਖਿਆ। ਮੈਂ ਕਹਿੰਦਾ ਮੇਰੀ ਜਾਨ ਵੀ ਜਾ ਸਕਦੀ ਉਦੋਂ। ਬਾਈ ਨੇ ਉਦੋਂ ਇੱਕ ਹੀ ਗੱਲ ਕਹੀ ਸੀ ਮੈਨੂੰ ਵੀ ਇੱਕ ਕੋਈ ਮਸਲਾ ਹੋ ਜੇ ਉਹਨੂੰ ਲੈ ਕੇ ਤੁਸੀਂ ਪੂਰੇ ਵਰਗ ਨੂੰ ਬਦਨਾਮ ਨਾ ਕਰ ਦਿਓ। ਜਿਵੇਂ ਮੰਨ ਲਓ ਹੁਣ ਅੱਜ ਆਹ ਮਸਲਾ ਹੋ ਗਿਆ, ਉੱਥੇ ਬਾਈ ਕਹਿੰਦਾ ਜਿਵੇਂ ਮੰਨ ਲਾ ਗਮੰਦੂਰ ਆ, ਗਮੰਦੂਰ ਨੂੰ ਫੁੱਲ ਬਲੇਟੋ, ਉਹਦਾ ਨਾਂ ਲੈ ਕੇ ਬਲੇਟੋ, ਪਰ ਪੂਰੇ ਮੰਨ ਲਓ ਤੁਸੀਂ ਉਸ ਕਾਸਟ ਨੂੰ ਉਹ ਕਰ ਦੇਣਾ, ਉਹ ਚੀਜ਼ ਤੇ ਤਾਂ ਗੱਲਾਂ ਹੋਈਆਂ ਵੀ ਆ ਅਸੀਂ।
ਨਹੀਂ ਉਹ ਨਹੀਂ। ਖੈਰ ਇਹਨਾਂ ਨੇ ਬਹੁਤ ਆਲਰੇਡੀ ਕਰ ਲਈ ਹੈ,
ਨਹੀਂ, ਉਹ ਤਾਂ ਤੁਸੀਂ ਬਹੁਤ ਬਚਾਉਣ ਦੀ ਕੋਸ਼ਿਸ਼ ਕੀਤੀ ਆ ਉਹ ਗੱਲ ਨੂੰ ਨਾ,
ਤੁਸੀਂ ਦੇਖੀ ਹੈ ਜੀ।
ਥੋੜਾ ਜਿਹਾ
ਜਿਵੇਂ ਬੀਜੇਪੀ ਲਾਂਬੂ ਲਾਉਣ ਨੂੰ ਫਿਰਦੀ ਸੀ ਉਹਦੀ ਬਹੁਤ ਕੋਸ਼ਿਸ਼ ਕੀਤੀ ਆ ਬਚਾਉਣ ਦੀ,
ਔਰ ਬਹੁਤ ਸੋਹਣੇ ਤਰੀਕੇ ਨਾਲ ਹੈਂਡਲ ਕੀਤਾ ਤੁਸੀਂ।
ਇੱਕ ਹੋਰ ਵੀ ਗੱਲ ਸੁਣੋ, ਜੇ ਕਿਤੇ ਥੋੜਾ ਜਿਹਾ ਮਾਹੌਲ ਵਾਇਲੈਂਟ ਨਹੀਂ ਸੀ ਹੁੰਦਾ, ਮੈਂ ਪਹਿਲਾਂ ਵੀ ਗੱਲ ਕਰ ਚੁੱਕਿਆ ਵੀ ਜਿਹੜਾ ਮੌਕੇ ਦਾ ਅਫਸਰ ਸੀ ਨਾ ਜਿਹੜਾ, ਜੇ ਕਿਤੇ ਉਹ ਥੋੜਾ ਜਿਹਾ ਮਾਹੌਲ ਨੂੰ ਤਰੀਕੇ ਨਾਲ ਹੈਂਡਲ ਕਰ ਲੈਂਦਾ ਨਾ, ਮਾਹੌਲ
ਬਚਾਇਆ ਵੀ ਆ।
ਇੱਥੋਂ ਤੱਕ ਗੱਲ ਆਉਣੀ ਨਹੀਂ ਸੀ
ਵਾਇਲੈਂਟ ਹੋ। ਦੂਜਾ ਮੈਂ ਵਾਰ-ਵਾਰ ਫੇਰ ਬੇਨਤੀ ਕਰ ਰਿਹਾ ਕਿ ਐਸਐਸਪੀ ਸਾਹਿਬ ਨੂੰ ਡੀਜੀਪੀ ਫੋਨ ਚੁੱਕ ਰਿਹਾ, ਡੀਆਈਜੀ ਫੋਨ ਚੁੱਕ ਰਿਹਾ, ਮੈਡਮ ਐਸਐਸਪੀ ਨੇ ਕਾਲ ਹੀ ਨਹੀਂ ਚੁੱਕੀ ਹਾਲੇ ਵੀ ਨਹੀਂ।
ਹਜੇ ਵੀ।
ਸਟਿਲ ਕੱਲ ਵੀ ਮੇਰੀ ਗੱਲ ਮੈਂ ਕਰਨ ਦੀ ਕੋਸ਼ਿਸ਼ ਕੀਤੀ। ਮੇਰਾ ਕਹਿਣ ਦਾ ਮਕਸਦ ਹੈ ਕਿ ਇੰਨਾ ਇੰਡੀਫਰੈਂਟ ਐਟੀਟਿਊਡ ਇੱਕ ਮਤਲਬ ਚੰਗਾ ਨਹੀਂ ਲੱਗਦਾ।
ਉਹਦਾ ਦਿਮਾਗ ਬਹੁਤ ਖਰਾਬ ਆ, ਉਹ ਤਾਂ ਬਹੁਤ ਜ਼ਿਆਦਾ।
ਜੇ ਇਹ ਕਿਤੇ ਉਦੋਂ ਮੌਕੇ ਤੇ ਫੋਨ ਚੁੱਕ ਲੈਂਦੇ ਤਾਂ ਇਹ ਸਵਾਲ ਹੀ ਨਹੀਂ ਸੀ ਪੈਦਾ ਹੁੰਦਾ, ਇਹ ਇਨਸੀਡੈਂਸ ਹੀ ਹੁੰਦਾ।
ਫੋਨ ਚੁੱਕਣਾ ਦੀ ਉਹਦੀ ਡਿਊਟੀ ਆ, ਫੋਨ ਚੱਕਣਾ ਡਿਊਟੀ ਉਹਦੀ ਹਰ ਇੱਕ ਬੰਦੇ ਦੀ।
ਹਾਂ, ਚੱਕਣਾ ਡਿਊਟੀ ਹੈ ਉਹਦੀ, ਬੀਇੰਗ ਅ ਪਬਲਿਕ ਸਰਵੈਂਟ ਉਹਦਾ ਫੋਨ ਉਠਾਉਣਾ ਜ਼ਰੂਰੀ ਹੈ। ਅੱਛਾ ਦੂਸਰਾ, ਇਹ ਮੁੰਡੇ ਸੀ ਨਵੇਂ, ਇਹਨਾਂ ਨੂੰ ਨਹੀਂ ਸੀ ਪਤਾ, ਇਹ ਪ੍ਰਸ਼ਾਸਨ ਨੇ ਟੈਕਲ ਕਰਨਾ ਸੀ। ਯਾਰ ਜੇ ਇਹਨਾਂ ਨੇ ਧਰਨਾ ਲਾ ਲਿਆ ਸੀ ਤਾਂ ਵੱਧ ਤੋਂ ਵੱਧ 2 ਦਿਨ ਲਾ ਲੈਂਦੇ, 4 ਦਿਨ ਲਾ ਲੈਂਦੇ। ਧਰਨਾ ਲਾਉਣਾ ਉਹਦਾ ਡੈਮੋਕ੍ਰੈਟਿਕ ਰਾਈਟ ਹੈ।
ਧਰਨੇ ਲੱਗੇ, ਕਿੰਨੇ ਧਰਨੇ ਲੱਗੇ ਪਏ ਆ,
ਨਹੀਂ, ਇਹਨਾਂ ਨੇ ਤਾਂ ਸ਼ਾਮ ਨੂੰ ਤਾਂ ਉੱਠ ਖੜਨਾ
ਇੱਕ
ਕਿੱਡੀ ਗੱਲ ਆ ਇਹ।
ਸੀ।
ਤੁਸੀਂ ਕਹਿ ਰਹੇ ਹੋ ਕਿ ਧਰਨਾ ਇਲੀਗਲ ਹੈ, ਇਹ ਤਾਂ ਰੋਂਗ ਹੈ ਨਾ।
ਅੱਗੇ 2600 ਧਰਨਾ ਪਿਆ ਕੋਈ ਇੱਕ ਹੋਰ ਲੱਗਦਾ ਮਾਮਲੇ
ਅਸੀਂ ਕੀ ਕਰਾਂਗੇ? ਪ੍ਰੋਟੈਸਟ ਹੀ ਕਰਾਂਗੇ ਨਾ। ਜੇ ਕਿਸੇ ਗਰੀਬ ਤੇ ਅਤਿਆਚਾਰ ਹੁੰਦਾ, ਜੇ ਉਸ ਘਰ ਦਾ ਕੋਈ ਮੁਲਾਜ਼ਮ ਬਣ ਗਿਆ, ਮੰਨ ਲਓ ਅਫਸਰ ਬਣ ਗਿਆ, ਮੰਨ ਲਓ ਮੈਂ, ਮੇਰੀ ਮਾਸੀ ਦਾ ਮੁੰਡਾ, ਉਹਦਾ ਗਾਂਹ ਇਹ ਰਿਸ਼ਤੇਦਾਰ ਹੈ। ਹੁਣ ਯਾਰ ਅਸੀਂ ਆਪਦੇ ਖੂਨ ਨਾਲ ਵੀ ਨਾ ਖੜਾਂਗੇ, ਹੋਰ ਕਿੱਥੇ ਖੜਾਂਗੇ? ਫਿਰ ਅਸੀਂ ਕੀ ਕਰਾਂਗੇ? ਭਲਾ ਮੈਂ ਗਜ਼ਟਿਡ ਅਫਸਰ ਹਾਂ, ਮੈਡਮ ਵਾਰ-ਵਾਰ ਉਸ ਦਿਨ ਕਹਿ ਰਿਹਾ ਕਿ ਜੀਓਜ਼ ਆਏ ਇੱਥੇ ਜੀਓ, ਮੈਂ ਵੀ ਗਜ਼ਟਿਡ ਅਫਸਰ ਹਾਂ, ਸਾਡੇ ਹੀ ਘਰਾਂ ਨੂੰ ਜੇ ਤੁਸੀਂ ਪਈ ਜਾਓਗੇ ਤਾਂ ਫਿਰ ਤਾਂ ਰੋਂਗ ਹੈ ਨਾ। ਇਸ ਕਰਕੇ ਇਹ ਚੀਜ਼ਾਂ ਸਾਡੇ ਤੋਂ ਸਹਿਣ ਨਹੀਂ ਹੋਣੀਆਂ। ਕੁੱਲ ਮਿਲਾ ਕੇ ਇਹ ਹੈ ਕਿ ਮੈਂ ਵਾਰ-ਵਾਰ ਇੱਕੋ ਗੱਲ ਕਹਿਣਾ ਕਿ ਜੇ ਕਿਤੇ ਪ੍ਰਸ਼ਾਸਨ ਉਸ ਦਿਨ ਮੁਸਤੈਦੀ ਦਿਖਾਉਂਦਾ, ਖਾਸ ਕਰਕੇ ਐਸਐਚਓ ਜੇ ਕਿਤੇ ਮੁਸਤੈਦੀ ਦਿਖਾਉਂਦਾ ਨਾ ਇਸ ਮਾਹੌਲ ਨੂੰ ਵਾਇਲੈਂਟ ਹੋਣ ਦਿੰਦਾ, ਤਾਂ ਇਹ ਮਾਹੌਲ ਵਿਗੜਦਾ ਨਹੀਂ ਸੀ। ਇਹ ਮੁੰਡੇ ਨਵੇਂ ਸੀ, ਜੇ ਜਥੇਬੰਦਕ ਹੈ ਕੱਲਾ ਲਾਈਨ ਹਾਜ਼ਰੀ ਕੀਤੀ।
ਹੁਣ ਐਸਐਚਓ ਦਾ ਲਾਈਨ ਹਾਜ਼ਰ ਕਰਤਾ ਨਾ, ਲਾਈਨ ਹਾਜ਼ਰ
ਉਹ ਤਾਂ ਫੇਰ ਬਹਾਲ ਹੋ ਜਾਣਾ।
ਮੈਂ ਵੈਸੇ ਗੱਲ ਕਰਦਾ ਲੱਖੇ ਵੀਰੇ, ਇਹ ਸੀ ਵਿਚਾਰੇ ਨੌਨ ਜਥੇਬੰਦਕ ਬੰਦੇ, ਜੇ ਜਥੇਬੰਦਕ ਬੰਦੇ ਹੁੰਦੇ ਤਾਂ ਆਰਾਮ ਨਾਲ ਬੈਠੇ ਹੁੰਦੇ। ਨਾਲੇ ਜਿਹੜੇ ਤਰੀਕੇ ਨਾਲ ਇਹਨੇ ਵਰਸ਼ਨ ਦਿੱਤਾ ਅੱਜ ਤੁਹਾਡੇ ਸਾਹਮਣੇ, ਇਹ ਕਹਿੰਦਾ ਸਾਨੂੰ ਉੱਥੇ ਧਰਨੇ ਤੇ ਬੈਠਿਆਂ ਨੂੰ ਇਹ ਖਬਰ ਮਿਲਦੀ ਹੈ, ਇਹ ਧਰਨੇ ਤੇ ਬੈਠੇ ਆ। DSP was very calm. DSP ਇਹਨਾਂ ਨੂੰ ਬੁਲਾ ਰਿਹਾ, ਉਹ ਬੁਲਾ ਰਿਹਾ ਕਿ ਆ ਜਾਓ ਆਪਾਂ ਲਿਖ ਲਿਖਾ ਕਰੀਏ। ਉਧਰੋਂ ਇਹਨਾਂ ਨੂੰ ਖਬਰ ਮਿਲਦੀ ਹੈ, ਜੋ ਇਹਨੇ ਵਰਸ਼ਨ ਦੱਸਿਆ ਵੀ ਉਧਰੋਂ ਖਬਰ ਮਿਲਦੀ ਹੈ ਇਹਨਾਂ ਨੂੰ ਧਰਨੇ ਤੇ ਬੈਠਣ ਨੂੰ ਵੀ ਤੁਹਾਡੇ ਘਰੇ ਵੜ ਗਏ ਗੁੰਡੇ ਬੰਦੇ। ਹੁਣ ਇਹ ਤਾਂ ਇਹ ਜਾਣਦਾ ਵੀ ਕੌਣ ਸੀ ਜਾਂ ਇਹ ਦੱਸਣਗੇ ਆਪ ਇਹਨਾਂ ਨੂੰ ਕਿਹਨੇ ਦੱਸਿਆ।
ਉਹ ਪਿੰਡ ਵਾਲੇ ਸੀ ਕਿ ਜਿਹੜੇ ਬੜੇ
ਦੇਖੋ, ਕੁਝ ਬੰਦੇ, ਗੱਲ ਸੁਣਨ ਵਾਲੀ ਹੈ ਵੀਰੇ, ਪਹਿਲਾਂ ਗੱਲ ਸੁਣਿਓ। ਜਦੋਂ ਇਹ ਉੱਥੇ ਬੈਠੇ ਆ, ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਇਹਨਾਂ ਦੀ ਨਿੱਕੀ ਬੱਚੀ ਘਰੇ ਸੀ, ਸ਼ਹਿਨੂਰ ਆ ਉਹਦਾ ਨਾਂ, ਉਹਦੇ ਨਾਲ ਵੀ ਕੁੱਟਮਾਰ ਕੀਤੀ ਇਹਨਾਂ ਨੇ। ਉਹਨੂੰ ਬਚਾਉਣ ਲਈ, ਆਪਣਾ ਘਰ ਬਚਾਉਣ ਲਈ ਕੁਝ ਬੰਦੇ ਇਹਨਾਂ ਦੇ ਇੱਧਰ ਭੱਜੇ, ਅੱਧੇ ਬੰਦੇ ਉੱਥੇ, ਇਹਨਾਂ ਤਿੰਨ ਚਾਰ ਬੰਦਿਆਂ ਨੂੰ ਪੁਲਿਸ ਬੁਲਾ ਰਹੀ ਹੈ ਵੀ ਆ ਜਾਓ ਆਪਾਂ ਲਿਖ ਲਿਖਾ ਕਰੀਏ। ਹੁਣ ਵਿਚਕਾਰ ਕੌਣ ਰਹਿ ਗਏ? ਉਹ ਜਿਹੜੇ ਨਵੇਂ ਮੁੰਡੇ। ਹੁਣ ਉਹਨਾਂ ਤੇ ਸਾਜ਼ਿਸ਼ ਤਹਿਤ ਇਹ ਦੱਸ ਰਿਹਾ ਵੀ ਉਹਨਾਂ ਤੇ ਪੈਲਟਿੰਗ ਹੋ ਗਈ, ਸਟੋਨ ਪੈਲਟਿੰਗ ਕਰਤੀ ਤੇ ਫਾਇਰਿੰਗ ਸ਼ੁਰੂ ਹੋ ਗਈ। ਹੁਣ ਜਦੋਂ ਮਾਹੌਲ ਹੀ ਹਫੜਾ ਦਫੜੀ ਚ ਕਰਤਾ ਤੇ ਫਿਰ ਉਹ ਆਪਣੇ ਵੱਲੋਂ ਸੈਲਫ ਡਿਫੈਂਸ ਦੇ ਵਿੱਚ ਕੁਛ ਤਾਂ ਕਰਨਗੇ। ਆਹ ਸੀ ਉਹ ਨੈਰੇਟਿਵ ਜਿਹੜਾ ਪਹਿਲੀ ਵੀਡੀਓ ਤੁਸੀਂ ਕਹਿ ਰਹੇ ਹੋ, ਉਹ ਇੱਕ ਸਾਈਡਡ ਸੀ, ਤੇ ਜਿਹੜੀਆਂ ਬਾਕੀ ਵੀਡੀਓਜ਼ ਜਦੋਂ ਕੱਢ ਕੱਢ ਕੇ ਉਹ ਸਾਰੀਆਂ ਭੇਜੀਆਂ ਗਈਆਂ ਪ੍ਰਸ਼ਾਸਨ ਦੇ ਸਾਹਮਣੇ ਰੱਖੀਆਂ।
ਅੱਛਾ, ਇੱਕ ਗੱਲ ਹੋਰ ਬਹੁਤ ਕਹੀ ਗਈ ਆ ਕਿ ਪੁਲਿਸ ਨੇ ਪਰਿਵਾਰ ਨਾਲ ਜਾਂ ਉੱਥੇ ਬੈਠੇ ਤੁਹਾਡੇ ਧਰਨੇ ਵਾਲਿਆਂ ਨਾਲ ਕੋਈ ਜ਼ਿਆਦਤੀ ਕੀਤੀ, ਉਹ ਕੋਈ ਗੱਲ ਹੋਈ ਸੀ ਇਸ ਤਰ੍ਹਾਂ ਦੀ, ਕੁੱਟਿਆ ਕਿਹਾ ਗਿਆ? ਬਹੁਤ ਸੁਣਨ ਚ ਆਈ ਹੈ ਇਹ ਗੱਲ।
ਕਦੋਂ ਜੀ?
ਵੀਡੀਓ ਚਲੇ ਪੁਲਿਸ ਵਾਲਿਆਂ ਨੇ ਤਸ਼ੱਦਦ ਕੀਤਾ।
ਨੇ ਵੀ ਕੁੱਟਮਾਰ
ਉਹ ਤਾਂ ਇਹ ਦੱਸ ਸਕਦੇ।
ਚਲੋ ਰਹਿਣ ਦੋ ਫਿਰ, ਕੈਮਰੇ ਦਾ ਰਹਿਣ
ਕੀ?
ਉਹ ਜੋ
Okay, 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 okay.
ਚਲਿਏ ਡਾਕਟਰ ਸਾਹਿਬ ਹੁਣ ਆਪਾਂ।
ਹਾਂਜੀ, ਚੱਲਦੇ ਹਾਂ।
ਕਿੱਥੇ ਸੀ, ਮੁੱਦੇ ਤੇ ਸੀ? ਲੱਖੇ ਵੀਰ, ਇਹ ਸਮਾਜ ਲਈ ਲੜ ਰਹੇ ਸੀ, ਨਵੇਂ ਸਮਾਜ ਲਈ, ਹੈ ਨਾ? ਇਸ ਨੂੰ ਇੱਕ ਮੈਂ ਤਾਂ ਇੱਕ ਇਹ ਵੀ ਕਹਿਣਾ ਕਿ ਪਰਸਨਲੀ ਨਾ ਸਮਝਿਆ ਜਾਵੇ। ਵੈਸੇ ਮੇਰੇ ਪਿੰਡ ਦੇ ਲੋਕਾਂ ਨੇ ਬਹੁਤ ਪਿਆਰ ਦਿੱਤਾ। ਇੱਕ ਗੱਲ ਲੱਖੇ ਵੀਰ, ਮੇਰੇ ਪਿੰਡ ਦੇ ਲੋਕਾਂ ਨੇ, ਉਹਨਾਂ ਦੇ 30 ਤੋਂ 40 ਦੇ ਕਰੀਬ ਸੀ ਸਾਡੇ, ਮੇਰੇ ਨਾਲ, ਮੈਂ ਅਰੈਸਟ ਹੋਇਆ ਸੀ ਖੁਦ ਨਾਲ। ਤਾਂ ਉਹਨਾਂ ਨੇ ਇਹ ਗੱਲ ਕਹੀ ਕਿ ਸਾਡਾ ਸਰਪੰਚ, ਸਾਡਾ ਪੱਤਰਕਾਰ, ਸਾਡਾ ਕੁਲਦੀਪ ਬਾਹਰ ਆਉਣਾ ਚਾਹੀਦਾ, ਸਾਡੀ ਧੀ।
ਹਾਂ, ਵਾਰ-ਵਾਰ ਉਹ ਬੀਬੀਆਂ ਕਹਿ ਰਹੀਆਂ, ਕਹਿੰਦੀਆਂ ਸਾਡੇ ਸੂਰਮੇ ਪੁੱਤ ਜੰਮੇ ਆ, ਵੀਡੀਓ 'ਚ ਦੇਖ ਰਹੇ ਆਪਾਂ।
ਵਾਰ-ਵਾਰ ਇੱਕੋ ਹਾਂ।
ਬੀਬੀਆਂ, ਗਰੀਬ ਬੀਬੀਆਂ ਕਹਿ ਰਹੀਆਂ, ਸਾਡੇ ਸੂਰਮੇ ਪੁੱਤ ਜੰਮੇ, ਭਲਾ ਜਾਨ ਚਲੀ ਜਾਵੇ, ਜੇ ਸਾਡਾ ਸਰਪੰਚ ਨਹੀਂ ਬਾਹਰ ਆਉਂਦਾ ਤਾਂ ਸਾਡੇ ਮੁੰਡੇ ਵੀ ਨਾ ਬਾਹਰ ਆਉਣ। ਦੇਖੋ, ਜੇ ਹਾਲੇ ਉਹ ਕਹਿ ਰਹੇ ਕਿ ਇਹ ਬੰਦਾ ਮਾੜਾ ਹੈ, ਜੇ ਬੰਦਾ ਮਾੜਾ ਹੈ, ਇਹਨੂੰ ਸਰਪੰਚ ਬਣਾ ਦੇਣਗੇ ਪਿੰਡ ਦੇ ਲੋਕ, ਉਹ ਵੀ ਆਜ਼ਾਦ।
ਦੇਖ, ਠੀਕ ਆ, ਅਸੀਂ ਵੀਰੇ, ਮੈਂ ਹਮੇਸ਼ਾ ਧਨਾਢਾਂ ਦੇ ਖਿਲਾਫ ਹੀ ਲੜਦਾ। ਮੋਰਾਂ ਵਾਲੀ ਪਿੰਡ ਮਲੇਰਕੋਟਲੇ ਕੋਲੇ ਘਟਨਾ ਵਾਪਰੀ ਸੀ, ਬੱਚਾ ਕੁੱਟਿਆ ਸੀ ਪਤੰਗ ਜਾਣ ਪਿੱਛੇ।
ਹਾਂ।
ਤੇ ਮੈਂ ਦੇਖਦਾ ਇੱਥੋਂ ਚੱਲ ਕੇ ਗਿਆ ਰਾਤ ਨੂੰ, ਮੈਂ ਜਾ ਕੇ ਬਹੁਤ ਮੇਰੇ ਯਾਰਾਂ ਮਿੱਤਰਾਂ ਦੇ ਫੋਨ ਕਰਾਏ ਵੀ ਬਾਈ ਨੂੰ ਕਹਿ ਨਾ, ਮੈਂ ਕਿਹਾ ਨਾ, ਧੱਕਾ ਹੋਇਆ, 307 ਦਾ ਪਰਚਾ ਕਰਾ ਕੇ ਆਇਆ। ਮੈਂ ਤਾਂ ਹਮੇਸ਼ਾ ਉਹਨਾਂ ਦੇ ਖਿਲਾਫ ਹਾਂ।
ਲੱਖੇ ਵੀਰ, ਮੇਰੇ ਤਾਏ ਚਾਚਿਆਂ ਨੇ ਮੇਰੇ ਫਾਦਰ ਨੂੰ ਮੇਰੀ ਸਿਸਟਰ ਕੋਲੋਂ ਲਿਆ ਕੇ ਨਾ, ਤੁਸੀਂ ਉਹਦੇ ਬਿਆਨ ਸੁਣ ਲਓ ਚਾਹੇ, ਪੱਪੂ ਨੇ ਆਪਦੀ ਗੱਡੀ ਤੇ ਲਿਆ ਕੇ ਉਹਨਾਂ ਨੂੰ ਕਹਿੰਦਾ ਕਿ ਆਪਦੇ ਪੁੱਤ ਦੇ ਖਿਲਾਫ ਇਹ ਕਹਿ ਤੂੰ ਵੀ ਤੈਨੂੰ ਅਸੀਂ ਪੈਸੇ ਦੇ ਦਾਂਗੇ, ਆਹ ਦੇ ਦਾਂਗੇ, ਜੋ ਕੁਝ ਵੀ ਕਿਹਾ।
ਕੋਈ ਵੀ ਆ।
ਮੈਂ ਤਾਂ ਜੇਲ੍ਹ 'ਚ ਬੈਠਾ ਸੀ, ਮੈਨੂੰ ਤਾਂ ਹਜੇ ਵੀ ਨਹੀਂ ਪਤਾ, ਮੈਨੂੰ ਤਾਂ ਇਹਦੇ ਬਿਆਨ ਤੋਂ ਪਤਾ ਲੱਗਾ ਵਾ। ਕਹਿੰਦਾ ਵੀ ਤੂੰ ਇਹ ਕਹਿ ਵੀ ਮੇਰਾ ਪੁੱਤ ਚਿੱਟਾ ਵੇਚਦਾ।
ਕੌਣ ਕਹਿੰਦਾ?
ਇਹ ਮੇਰੇ ਪਿਓ ਨੂੰ ਕਹਿੰਦਾ, ਗਮਦੂਰ ਸਿੰਘ ਪੱਪੂ।
ਉਹ ਕੁੜੀਆਂ ਕਹਿ ਰਹੀਆਂ ਕਿ ਸਾਨੂੰ ਇਹ ਲੈ ਕੇ ਆਏ ਉੱਥੋਂ ਜਾ ਕੇ, ਆਪਦੀ ਕੁੜੀ ਕੋਲੇ ਸੀ, ਇਹਦੀ ਮੰਮੀ ਵੀ ਤੇ ਇਹਦੀ ਭੈਣ, ਉੱਥੋਂ ਬਿਠਾ ਕੇ ਲਿਆਏ। ਉਹ ਕੁੜੀਆਂ ਵੀਡੀਓ 'ਚ ਦੱਸ ਰਹੀਆਂ ਵੀ ਸਾਨੂੰ ਉਹ ਕਹਿੰਦੀਆਂ ਤੁਸੀਂ ਕੁਲਦੀਪ ਦੇ ਖਿਲਾਫ ਆ ਲਫ਼ਜ਼ ਬੋਲ।
ਆ ਮੇਰੇ ਤਾਏ ਚਾਚੇ ਵੀ ਨਾਲ ਬੋਲ ਰਹੇ ਆ ਜੀ, ਉਹਨਾਂ ਦੀ ਕਹਿੰਦੇ ਵੀ ਆਸ ਤੱਕ ਆ। ਮੈਂ ਨੌਜਵਾਨੀ ਬਚਾਉਣ ਦੀ ਗੱਲ ਕਰਦਾ ਲੱਖੇ ਵੀਰ, ਜਿਮ ਮੈਂ 2 ਕਿੱਲਿਆਂ 'ਚ
ਰੌਲਾ ਤਾਂ ਉਹੀ ਹੈ ਨਾ, ਸਾਨੂੰ ਤਾਂ ਆਪਣਿਆਂ ਨੇ ਮਾਰਿਆ। ਰੌਲਾ ਤਾਂ ਅਸੀਂ ਮਾਰ ਹੀ ਇੱਥੋਂ ਖਾ ਰਹੇ ਹਾਂ।
ਹਾਂ, ਸਾਰੀਆਂ ਪ੍ਰਪੋਜ਼ਲਾਂ ਪਾਈਆਂ ਹੋਈਆਂ ਲੱਖੇ ਵੀਰ, ਜਿਮ, ਸਟੇਡੀਅਮ, ਗ੍ਰਿਡ। ਜਿਹੜੀ ਜਿਮ ਬਣਾਉਣੀ ਆ 2 ਕਿੱਲਿਆਂ 'ਚ ਬਣਾਉਣੀ ਆ, ਲੇਡੀਜ਼ ਔਰ ਜੈਂਟਸ, ਕਿ ਨੇੜੇ ਨੇੜੇ ਦੇ ਸ਼ਹਿਰਾਂ ਦੀਆਂ ਲੇਡੀਜ਼ ਵੀ ਇੱਥੇ ਆਉਣ ਔਰ ਜੈਂਟਸ ਵੀ, ਇਨਕਮ ਹੋਵੇ ਚਾਰ ਜਣਿਆਂ ਨੂੰ, ਯਾਨੀ ਕਿ ਸੋਰਸ ਮਿਲੇ, ਸਿਕਿਉਰਿਟੀ ਗਾਰਡ ਲੱਗਣ ਚਾਰ ਜਣੇ, ਨਾਈਟ ਔਰ ਡੇ। ਇਸ ਤਰ੍ਹਾਂ ਦੀਆਂ ਫੈਸਿਲਿਟੀਆਂ ਵਾਸਤੇ ਉਹ ਜਿਹੜਾ ਸਾਡਾ ਛੱਪੜ ਦੇਖ ਕੇ ਆਏ ਹੋ ਤੁਸੀਂ, ਉਹ ਬੰਦ ਕਰਕੇ ਮੈਂ ਉੱਥੇ ਦੁਕਾਨਾਂ 35 ਬਣਾਉਣ ਵਾਸਤੇ ਬਣਾ ਰੱਖੀ ਹੈ ਪ੍ਰਪੋਜ਼ਲ, ਔਰ ਬੈਕ ਸਾਈਡ ਤੇ ਮੈਂ ਮੈਰਿਜ ਪੈਲੇਸ ਬਣਾ।
ਵੈਸੇ ਐ ਨਹੀਂ ਲੱਗਦਾ ਕਿੰਨੀ ਵਿਜ਼ਨ ਇਹਦੀ ਬਰੋਡ ਆ ਮੁੰਡੇ ਦੀ?
ਹਾਂ, ਨਾਲੇ ਇਹਨੂੰ ਸਮਝ ਕਿੰਨੀ ਹੈ,
ਕਿੰਨੀ ਸਮਝ ਕਿੰਨੀ ਹੈ ਮੁੰਡੇ ਦੀ, ਦੇਖੋ। ਸਗੋਂ ਪਿੰਡ ਵਾਲਿਆਂ ਨੂੰ ਚਾਹੀਦਾ ਕਿ ਇਸ ਤਰ੍ਹਾਂ ਦੇ ਨੌਜਵਾਨਾਂ ਨੂੰ ਅੱਗੇ ਲਿਆਉਣ।
ਤੇ ਮੈਨੂੰ ਇਸੇ ਕਰਕੇ ਔਰ
ਇੱਕ ਮੈਨੂੰ ਹੋਰ ਦੱਸ ਕੁਲਦੀਪ।
ਜੀ।
ਬਾਕੀ ਜਿਹੜਾ ਜ਼ਿਮੀਂਦਾਰ ਵਰਗ ਆ, ਉਹ ਤੇਰੇ ਨਾਲ ਹੈ?
ਜੀ, ਅੰਦਰ ਖਾਤੇ ਨਾਲ ਆ, ਪਰ ਲੱਖੇ ਵੀਰ, ਮਤਲਬ ਕਿ ਸਾਹਮਣੇ ਨਹੀਂ ਆਉਂਦੇ। ਅੰਦਰ ਖਾਤੇ ਬਿਲਕੁਲ ਨਾਲ ਆ। ਇਹਨਾਂ ਨੂੰ ਪੈਸੇ ਦਿੱਤੇ।
ਐਡੀ ਦਹਿਸ਼ਤ ਪਾਈ ਬੈਠਾ।
ਪੈਸੇ ਦਿੱਤੇ ਇਹਨਾਂ ਨੂੰ ਸਾਰਿਆਂ ਨੂੰ। ਲੱਖੇ ਵੀਰ, ਇਹਨਾਂ ਨੇ ਰੋਟੀ ਘਰੇ ਨਹੀਂ ਪਕਾਈ ਆਪਦੇ ਸਾਰਿਆਂ ਨੇ।
ਬੰਦੇ ਆ ਕੇ
ਇੱਕ ਥਾਂ ਪਕਾਈ ਇਹਨਾਂ ਨੇ ਪੈਸੇ ਇਕੱਠੇ ਕਰਕੇ ਪਿੰਡ ਚੋਂ, ਤੇ ਇਹਨਾਂ ਨੂੰ ਪੈਸੇ ਦਿੱਤੇ ਉਹਨਾਂ ਨੇ।
ਇਹਦਾ ਮਤਲਬ
ਇੱਕ ਗੱਲ ਹੋਰ ਆ, ਜਿਹੜੀ ਜ਼ਮੀਨ ਦੀ ਐਸਸੀ ਦੀ ਗੱਲ ਕਰਦੇ ਆ ਨਾ ਆਪਾਂ, ਉਹ ਜ਼ਮੀਨ ਪੰਚਾਇਤ ਨੇ ਲਿਖ ਕੇ ਦੇਣੀ ਹੁੰਦੀ ਆ ਵੀ ਐਸਸੀ ਬੰਦੇ ਐਨੀ ਰੱਖ ਸਕਦੇ ਆ।
ਭਾਵਨਾ ਤਾਂ ਨਾਲ ਹੈ।
ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਐਨੀ ਜ਼ਮੀਨ ਆ ਜਿਹੜੀ ਐਸਸੀ ਕੋਟੇ ਦੀ ਆ ਜਿਹੜੀ, ਉਹ ਤੁਸੀਂ ਵਾਹੁਣੀ ਆ, ਬਾਕੀ ਬਚਦੀ ਜਿਹੜੀ 1.5 ਕਿੱਲੇ ਵਾਲੇ, ਕਿੱਲੇ ਵਾਲੇ ਆ, ਉਹ ਵਾਹੁਣਗੇ ਜੀ। ਸਿਕਿਉਰਿਟੀ ਦੇ ਟਰੈਕਟਰ ਆ ਯਾਰ, ਉਹਨਾਂ ਨੇ ਵੀ ਗੁਜ਼ਾਰਾ ਕਰਨਾ।
ਨਹੀਂ, ਨਹੀਂ, ਜਿਹੜੇ ਵੀ ਗਰੀਬ ਹੈ, ਆਪਾਂ ਇਸੇ ਜਿਵੇਂ ਤੁਸੀਂ ਪਹਿਲਾਂ ਕਿਹਾ ਨਾ ਕਿ ਇਹ ਤਾਂ ਸੰਵਿਧਾਨ 'ਚ ਹੋ ਗਿਆ, ਬਟ ਆਪਾਂ ਜਾਣਾ ਨਾ ਜਿਹੜਾ ਗਰੀਬ ਆ ਬੰਦਾ, ਯਾਰ ਉਹਦੀ ਮਦਦ ਕਿਉਂ ਨਾ ਹੋਵੇ?
ਮਦਦ ਕਿਉਂ ਨਾ ਹੋਵੇ ਜੀ।
ਮਾਨ ਸਾਹਿਬ, ਸੁਪਰੀਮ ਕੋਰਟ ਦਾ ਵਰਸ਼ਨ ਹੈ। ਸੁਪਰੀਮ ਕੋਰਟ ਨੇ ਹੁਣ ਲੇਟੈਸਟ ਵਰਸ਼ਨ ਦਿੱਤਾ ਹੈ। ਉਹ ਕਹਿੰਦੇ, "When they assert their rights, they become irritant for the society." Scheduled caste persons ਵਾਸਤੇ ਕਿਹਾ, ਹਾਂ, "When they assert their rights, they become irritant for the society." ਜਦੋਂ ਕਹਿੰਦੇ ਕੋਈ ਗਰੀਬ ਬੰਦਾ ਆਪਣਾ ਹੱਕ ਜਤਾਉਂਦਾ ਹੈ ਨਾ, ਤੇ ਉਹ ਸੁਸਾਇਟੀ ਵਾਸਤੇ ਮਤਲਬ ਐਂ ਲੱਗਣ ਲੱਗ ਜਾਂਦਾ ਵੀ ਇਹਨੇ ਪਤਾ ਨਹੀਂ ਕੀ ਕਰਤਾ।
ਪਤਾ ਕੀ ਹੈ, ਪਤਾ ਕੀ ਹੈ?
ਰੌਲਾ ਇਹ ਮਾਨਸਿਕਤਾ ਬਣੀ ਹੋਈ ਹੈ।
ਗੰਦੀ ਮਾਨਸਿਕਤਾ
ਜੇਈ ਸਾਹਿਬ, ਇਹ ਹਮੇਸ਼ਾ ਹੀ ਰਿਹਾ।
ਹਾਂ।
ਇਹ ਜਦੋਂ ਤੋਂ ਦੁਨੀਆ ਬਣੀ ਹੈ ਨਾ, ਜਦੋਂ ਵੀ ਗਰੀਬ ਉੱਠਿਆ, ਉਹ ਕੋਈ ਵੀ ਹੋਵੇ, ਉਹ ਉਦੋਂ ਇਹ ਗੱਲ ਪਈ ਪਈ ਆ ਕਿ ਨਹੀਂ ਯਾਰ, ਇਹ ਐਂ ਕਿਉਂ ਕਰ ਰਹੇ ਆ?
ਅੱਛਾ, ਅਗਲੀ ਗੱਲ ਤੁਹਾਨੂੰ ਇਸ ਪਿੰਡ ਦੀ ਦੱਸਦਾ, ਰਾਤ ਜੋ ਮੈਨੂੰ ਪਤਾ ਲੱਗਾ। ਆਹ ਸਾਰੇ ਵੀਰ ਖੜੇ ਆ, ਸਾਨੂੰ ਤਾਂ ਪਤਾ ਨਹੀਂ, ਇਹ ਰੈਜ਼ੀਡੈਂਟ ਹੈ ਇੱਥੋਂ ਦੇ, ਇਹ ਦੱਸ ਸਕਦੇ ਆ। ਮੈਨੂੰ ਇੱਕ ਪਰਸਨ ਮਿਲਿਆ, ਉਹ ਮੈਨੂੰ ਕਹਿੰਦਾ ਵੀ ਇਸ ਪਿੰਡ ਦਾ ਵਸਨੀਕ ਆ, ਉਹ ਜ਼ਿਮੀਂਦਾਰ ਪਰਿਵਾਰ ਹੈ। ਉਹਨੇ ਕਿਹਾ, ਕਹਿੰਦਾ ਵੀ ਮੇਰੇ ਘਰੋਂ ਪੱਠਾ ਦੱਥਾ ਕੁਲਦੀਪ ਦੇ ਡੰਗਰਾਂ ਵਾਸਤੇ ਆਉਂਦਾ ਰਿਹਾ, ਤੁਸੀਂ ਪੁੱਛ ਲਓ। ਕੀ ਇਹ ਸੱਚ ਹੈ ਬਈ? ਕੋਈ ਹੈਗੀ ਗੱਲ ਕੋਈ ਕਿ ਐਵੇਂ ਹੈ?
ਨਹੀਂ ਜੀ। ਡੰਗਰਾਂ ਦਾ ਨਹੀਂ ਪਤਾ ਜੀ।
ਇੱਥੋਂ ਇਹ ਕੁਦਰਤੀ ਕਈ ਵਾਰੀ ਕੁਝ ਲੋਕ ਗੱਲ ਆ ਕੇ ਹੋਰ ਕਹਿੰਦੇ ਆ ਤੇ ਕੁਝ ਗੱਲ ਹੋਰ ਹੈ। ਮੈਂ ਕਿਹਾ ਅੱਜ ਆਪਾਂ ਇੰਨੇ ਇਕੱਠੇ ਹੋਏ ਆ, ਪਤਾ ਵੀ ਲੱਗ ਜੇ ਵੀ ਕੀ ਉਹ ਗੱਲ ਸਹੀ ਹੈ ਕਿ ਜਾਂ
ਨਹੀਂ ਪਾਈ, ਨਹੀਂ ਲੈ।
ਨਹੀਂ ਨਾ, ਤਾਂ ਹੀ ਆਪਾਂ ਕਲੀਅਰ ਕੀਤਾ ਸਾਰਿਆਂ ਦੇ ਵਿੱਚ।
ਇੱਕ ਨਾ ਬੋਲੋ, ਇੱਕ ਨਾ ਬੋਲੋ, ਕੱਲਾ ਕੱਲਾ ਬੋਲੋ।
ਸੋ ਮਕਸਦ ਇਹ ਹੈ ਕਿ ਸਾਰੇ ਇੱਕੋ ਜਿਹੇ ਨਹੀਂ। ਇਹ ਗੱਲ ਸਰਪੰਚ ਨੇ ਹੁਣ ਕਹੀ ਹੈ ਵੀ ਕੁਛ ਕੁ ਘਰਾਂ ਨੇ ਤੁਹਾਨੂੰ ਪੈਸੇ ਦਿੱਤੇ ਆ ਰੋਟੀ ਪਕਾਉਣ ਲਈ, ਲੰਗਰ ਬਣਾਉਣ ਲਈ। ਹੈਂ, ਦਿੱਤੇ ਆ ਨਾ? ਫਿਰ ਇਹਦਾ ਮਤਲਬ ਸਾਰੇ ਇੱਕੋ ਜਿਹੇ ਨਹੀਂ। ਆਪਾਂ ਉਹ ਭਾਵਨਾ ਨਹੀਂ ਮਰਨ ਦੇਣੀ। ਕਹਿਣ ਦਾ ਮਤਲਬ ਇਹ ਹੈ ਕਿ ਆਪਾਂ ਉਦਾਂ ਦਾ ਮੁੱਦਾ ਨਹੀਂ ਬਣਨ ਦੇਣਾ। ਬਸ ਮੈਂ ਵੀ ਇਹੀ ਚਾਹੁੰਦਾ ਕਿ ਤੁਸੀਂ ਸਾਰਿਆਂ ਨੇ ਇੱਥੇ ਹੀ ਵਸਦੇ ਰਹਿਣਾ, ਬਾਕੀਆਂ ਨੇ ਆ ਕੇ ਪਾਸੇ ਹੋ ਜਾਣਾ।
ਚਾਹੀਦਾ ਤੁਸੀਂ ਲਓ, ਤੁਸੀਂ ਕੋਈ ਗੱਲ ਨਹੀਂ, ਸਾਡੇ ਨਾਲ
ਆਪਾਂ ਸਾਰਿਆਂ ਨੇ ਇੱਥੇ ਹੀ ਰਹਿਣਾ, ਬਾਕੀ ਤਾਂ ਸਾਰੇ ਪਾਸੇ ਹੋ ਜਾਣਗੇ। ਆਪਾਂ ਆਪਣੀ ਸਾਂਝ ਨਹੀਂ ਮੁੱਕਣ ਦੇਣੀ।
ਸਾਂਝ
ਉਹੀ ਗੱਲ ਅਸੀਂ ਕਿਹਾ ਜੀ, ਉਹਨਾਂ ਨੇ ਸਾਰਿਆਂ ਨੇ ਕਿਹਾ ਜੀ।
ਜਦੋਂ ਨਾਲ ਰਹਿੰਦੇ ਆ, ਹਰ ਦੁੱਖ ਸੁੱਖ ਸਾਂਝੇ ਆ, ਤਾਂ ਉਹੀ ਤਾਂ ਕਿਉਂ ਮਿਟਣੀ ਨਹੀਂ? ਕੋਈ ਬੰਦਾ ਕਿਸੇ ਨਾਲ ਧੱਕਾ ਕਰਦਾ ਹੈ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਮੈਂ ਨਾ ਇੱਕ ਅਸੀਂ ਬਾਕੀ ਸਾਰੀਆਂ ਗੱਲਾਂ ਕਰਤੀਆਂ, ਲੱਖੇ ਮੈਨੂੰ ਲੱਗਦਾ ਆਪਾਂ ਚੱਲਣਾ ਵੀ ਹੈ। ਇੱਕ ਗੱਲ ਜ਼ਰੂਰ ਅਸੀਂ ਕਵਾਂਗੇ ਆਪਦੇ ਵੱਲੋਂ, ਤੁਸੀਂ ਇਹਦੇ ਤੇ ਭਲਾ ਕੁਝ ਕਹੋ ਨਾ, ਜੋ ਵੀ ਬੰਦੇ ਸ਼ਾਮਲ ਹੈ, ਜੋ ਵੀ, ਉਹਦੇ ਲਈ ਝੁਕਣ ਦੀ ਲੋੜ ਨਹੀਂ। ਜੋ ਵੀ ਸ਼ਾਮਲ ਆ, ਉਹਨੂੰ ਸ਼ਾਮਲ ਜ਼ਰੂਰ ਰੱਖਿਓ ਜੀ। ਇਹ ਨਾ ਸੋਚਿਓ ਜੇ ਲੈ ਵੀ ਇਹਨੂੰ ਆਪਾਂ ਛੱਡ ਦੇਣਾ, ਇਹਨੂੰ ਰੱਖਣਾ। ਬਿਲਕੁਲ ਨਾ ਸੋਚਿਓ ਜੇ, ਪੰਜਾਬ ਨਾਲ ਖੜੂਗਾ ਤੁਹਾਡੇ ਆ ਕੇ, ਕਿਉਂਕਿ ਜਿਹਦੇ ਨਾਲ ਧੱਕਾ ਹੁੰਦਾ ਹੈ, ਉਹਦੇ ਨਾਲ ਆਪਾਂ ਧੱਕਾ ਹੋਣ ਨਹੀਂ ਦੇਣਾ, ਚਾਹੇ ਉਹ ਕਿਸੇ ਨੇ ਵੀ ਕੀਤਾ ਹੋਵੇ। ਇਹਦਾ ਜ਼ਰੂਰ ਹੈ ਸਾਡੇ ਵੱਲੋਂ ਤੁਹਾਨੂੰ ਪੂਰਾ ਭਰੋਸਾ ਹੈ। ਜੇ ਇਹੋ ਜਿਹੀ ਕੋਈ ਵੀ ਗੱਲ ਕਿਤੇ ਵੀ ਤੁਹਾਡੇ ਤੇ ਕੋਈ ਬੋਝ ਆਊਗਾ, ਅਸੀਂ ਨਾਲ ਖੜਾਂਗੇ ਆ ਕੇ। ਪਰ ਆਪਾਂ ਕਿਸੇ ਨੂੰ ਵੀ ਬਖਸ਼ਣਾ ਨਹੀਂ ਜਿਹਨੇ ਗਲਤ ਕੀਤਾ, ਕੋਈ ਵੀ ਹੋਵੇ। ਕਿਉਂਕਿ ਯਾਰ ਜੇ ਇਹ ਗੱਲ ਆਪਾਂ ਛੱਡ ਦਿਆਂਗੇ ਨਾ ਇੱਕ ਨੂੰ ਵੀ, ਤਾਂ ਉਹਦਾ ਅੱਗੇ ਜਾ ਕੇ ਗਲਤ ਨਤੀਜਾ ਨਿਕਲੂਗਾ ਕਿ ਅਸੀਂ ਗਲਤ ਕਰ ਸਕਦੇ ਹਾਂ ਔਰ ਬਚ ਵੀ ਸਕਦੇ ਹਾਂ। ਉਹ ਚਾਹੇ ਵਰਦੀ 'ਚ ਹੋਵੇ, ਉਹ ਚਾਹੇ ਕੋਈ ਧਨਾੜ ਹੋਵੇ, ਚਾਹੇ ਉਹ ਕੋਈ ਵੀ ਹੋਵੇ।
ਪਰ ਇਹਨਾਂ ਗੱਲਾਂ ਦੇ ਨਾਲ ਇੱਕ ਗੱਲ ਹੋਰ ਯਾਦ ਰੱਖਣੀ ਹੈ, ਜਿਵੇਂ ਤੁਸੀਂ ਏਕਾ ਬਣਾ ਕੇ ਰੱਖਿਆ ਨਾ, ਏਕਾ ਨਹੀਂ ਤੋੜਨਾ।
ਹਾਂ।
ਇੱਕੋ ਤਾਂ
ਇਹ ਭਰਾਵੋ, ਕਿਸੇ ਜੱਟ ਦਾ, ਕਿਸੇ ਐਸਸੀ ਦਾ ਪਤਾ
ਇੱਕੋ ਤਾਂ ਤੁਹਾਡਾ ਕੋਈ ਮਾਈ ਦਾ ਲਾਲ ਵਾਲ ਨਹੀਂ ਵਿੰਗਾ ਕਰ ਸਕਦਾ।
ਦੇਖੋ, ਬਹੁਤ ਤਰ੍ਹਾਂ ਦੇ ਉਹਨਾਂ ਨੇ ਹੱਥਕੰਡੇ ਵਰਤਣੇ ਹੁਣ।
ਮੇਰੀ ਗੱਲ ਸੁਣੋ। ਗੁਰੂ ਨਾਨਕ ਪਾਤਸ਼ਾਹ ਨੇ ਕੀ ਕਿਹਾ ਸੀ? ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤਿ ਨੀਚ, ਨਾਨਕ ਤਿਨ ਕੇ ਸੰਗ ਸਾਥ। ਵੀ ਮੈਂ ਤਾਂ ਉਹਨਾਂ ਨਾਲ ਆ ਯਾਰ, ਜਿਹੜੇ ਸਭ ਤੋਂ ਨੀਵੇਂ ਆ ਉਸ ਵੇਲੇ ਵੀ, ਹੈ ਨਾ। ਤੇ ਅਸੀਂ ਠੀਕ ਆ, ਸਾਨੂੰ ਉਹਨਾਂ ਨੇ ਵੰਡਤਾ। ਮੈਂ ਮੰਨਦਾ ਵੀ ਜਿਹੜਾ ਬ੍ਰਾਹਮਣਵਾਦ ਨੇ ਜੋ ਕੰਮ ਕੀਤਾ, ਉਹ ਹੁਣ ਵੀ ਕਰ ਰਹੇ ਆ।
ਇਹ ਇਸ ਕਰਕੇ ਸੁਨੇਹਾ ਇਹਦਾ ਸਾਂਝੇ ਤੌਰ ਤੇ ਦੇਣ ਆਏ ਆ ਯਾਰ, ਵੀ ਪਹਿਲੀ ਗੱਲ ਤਾਂ ਜਿਵੇਂ ਆਪਾਂ ਦੇਖਦੇ ਆ ਵੀ ਯਾਰ ਮੈਂ ਬਹੁਤ ਵਾਰੀ ਆਵਾਜ਼ ਉਠਾਈ ਆ ਵੀ ਆਪਾਂ ਫਾਰਮ ਭਰਦੇ ਕਾਲਮ ਆਉਂਦੇ ਆ ਵੀ ਤੁਹਾਡੀ ਜਾਤੀ ਲਿਖੋ ਹਨਾ। ਆਪਾਂ ਲਿਖਦੇ ਜੱਟ ਸਿੱਖ, ਮਜ਼੍ਹਬੀ ਸਿੱਖ, ਰਮਦਾਸੀਆ ਸਿੱਖ। ਜਿਹੜਾ ਸਿੱਖ ਆ ਗਿਆ, ਜਿਵੇਂ ਬਾਈ ਨੇ ਕਿਹਾ ਸਿੱਖ ਆ ਗਿਆ, ਉਹਦੀ ਜਾਤ ਕੀ ਰਹੇਗੀ? ਇਹ ਚੀਜ਼ ਸਾਨੂੰ ਸਮਝਣ ਦੀ ਲੋੜ ਆ। ਇਹ ਸਾਰੇ ਇਕੱਠੇ ਹੋ ਕੇ ਆਪਾਂ ਸੁਨੇਹਾ ਦੇਵਾਂਗੇ ਸਾਰੇ ਵਰਗ ਨੂੰ, ਤਾਂ ਹੀ ਇਕੱਠੇ ਹੋ ਸਕਦੇ। ਨਹੀਂ ਇਹ ਐਂ ਦਫਾੜ ਪਾਈ ਜਾਣਾ, ਉਹਨਾਂ ਨੇ ਸਾਨੂੰ ਪਾੜ ਕੇ ਛਿੱਤਰ ਵੀ ਮਾਰਨਗੇ ਸਾਰਿਆਂ ਦੇ ਵੱਖਰੋ ਵੱਖਰੇ ਕਰਕੇ, ਤੇ ਰਾਜ ਵੀ ਕਰਨਗੇ ਤੇ ਕਰੀ ਵੀ ਜਾਂਦੇ, ਹਾਂ,
ਮਾਰ ਵੀ ਰਹੇ ਆ। ਮਾਰ ਵੀ ਰਹੇ।
ਲੱਖੇ ਵੀਰੇ, ਹੁਣ ਸਾਰਾ ਕੁਝ ਕਰ ਲਿਆ, ਸਾਰਾ ਕੁਝ ਦੇਖ ਲਿਆ, ਹੁਣ ਤਾਂ ਤੁਹਾਡੀ ਲੋੜ ਹੈ। ਜੇ ਸਾਥ ਦਓਗੇ, ਨਾਲ ਲੈ ਕੇ ਚੱਲੋਗੇ, ਫਿਰ ਤਾਂ ਸਾਰਾ ਕੁਝ ਜਿਹੜਾ
ਮੈਨੂੰ ਦੱਸ, ਮੈਂ ਤਾਂ ਬਹੁਤ ਚਿਰ ਦਾ ਲੜਦਾ ਆ ਰਿਹਾ।
ਬਹੁਤ ਬਿਲਕੁਲ ਬਿਲਕੁਲ ਲੜ ਰਹੇ ਹੋ ਬ੍ਰਦਰ, ਬਸ ਹੁਣ ਅਸੀਂ ਤੁਹਾਡੇ ਛੋਟੇ ਭਰਾ।
ਆਹ ਰੂਮੀ ਵਾਲਾ ਡੇਰਾ ਨਹੀਂ ਇੱਥੇ, ਮੈਂ ਕਿਹਾ ਸਾਲ ਦੇ ਖਿਲਾਫ ਪਹਿਲਾਂ ਬੋਲਿਆ ਹੋਇਆ ਵੀ ਯਾਰ ਇੱਥੇ ਵਿਤਕਰਾ ਹੁੰਦਾ। ਅੱਜ ਇੱਥੇ ਦੋ ਬਾਟੇ ਰੱਖੇ ਜਾਂਦੇ ਆ ਅੰਮ੍ਰਿਤ ਛਕਾਉਣ ਲਈ ਕਈ ਦਲ ਪੰਥਾਂ ਦੇ ਵਿੱਚ, ਅਸੀਂ ਤਾਂ ਉਹਦੇ ਖਿਲਾਫ ਵੀ ਬੋਲੇ ਵੀ ਨਹੀਂ ਹੋਣੇ ਚਾਹੀਦੇ। ਸਿੱਖੀ ਅੰਦਰ ਇਹ ਤੁਸੀਂ ਕੀ ਕਰੀ ਜਾਂਦੇ ਹੋ? ਅਸੀਂ ਤਾਂ ਹਮੇਸ਼ਾ ਹਾਲਾਂਕਿ ਵਿਰੋਧ ਕਰਦੇ ਆ।
ਅਨਫੋਰਚੂਨੇਟਲੀ ਸਾਲਾ ਇਹ ਖਤਮ ਨਹੀਂ ਹੋ ਰਿਹਾ, ਉਲਟਾ ਵਧੀ ਜਾਂਦਾ ਪਾੜਾ।
ਪਤਾ ਕੀ ਇੱਕ ਗੱਲ,
ਉਹਨਾਂ ਦਾ ਜ਼ੋਰ ਲੱਗਿਆ ਪਿਆ।
ਗੇਮ ਭੈਣ ਚੋਦ ਖੇਡੀ ਜਾਂਦੇ।
ਇੱਕ ਗੱਲ ਵੇਖਿਓ ਜੇ, ਜਦੋਂ ਕੋਈ ਇਹੋ ਜਿਹੀ ਚੀਜ਼ ਹੁੰਦਾ ਉਹ ਧੱਕਾ ਹੈ, ਪਰ ਕੁਦਰਤ ਦੀ ਸ਼ਕਤੀ ਹੁੰਦੀ ਹੈ ਕਿ ਉਹਦੇ ਚੋਂ ਇੱਕ ਚੰਗਾ ਪਾਸਾ ਵੀ ਨਿਕਲਦਾ। ਅੱਜ ਆਪਾਂ ਬੈਠੇ ਆ ਗੱਲਾਂ ਕਰ ਰਹੇ ਆ ਨਾ ਇੱਥੇ, ਸਾਰਿਆਂ ਨੂੰ ਆਪਾਂ ਪੰਜਾਬ ਨੂੰ ਜਾਂ ਦੁਨੀਆ ਦੇ ਜਿੰਨੇ ਆਪਣੇ ਬੰਦੇ ਨੇ ਬਾਹਰਲੇ, ਆਪਾਂ ਮੈਸੇਜ ਦੇ ਰਹੇ ਆ ਨਾ ਉਹਨਾਂ ਨੂੰ ਕਿ ਯਾਰ ਅਸੀਂ ਇੱਕ ਹਾਂ, ਔਰ ਕਹਿਣ ਚ ਨਹੀਂ ਕਰਮ ਚ ਇੱਕ ਹੋਈ।
ਬਾਈ ਇਹਦੇ ਵਿੱਚ ਇਹ ਸੀਗਾ ਪਹਿਲਾਂ ਥੋੜਾ ਟਾਈਮ ਪਹਿਲਾਂ ਹੀ ਗੱਲ ਅਵਤਾਰ ਵੀ ਜਦੋਂ ਕੋਈ ਇਹ ਮਸਲਾ ਹੋ ਜਾਂਦਾ ਸੀ, ਪਹਿਲਾਂ ਵੀ ਹੁੰਦੇ ਸੀ, ਉੱਥੇ ਇਕੱਲੇ ਐਸਸੀ ਜਥੇਬੰਦੀਆਂ ਜਾਂ ਮਜ਼ਦੂਰ ਲੜਦੇ ਹੁੰਦੇ ਸੀ। ਹੁਣ ਬਦਲਾਅ ਇੰਨਾ ਹੋਇਆ ਵੀ ਜਿਵੇਂ ਤੁਸੀਂ ਆ ਗਏ, ਤੁਸੀਂ ਬੋਲੋ ਕਿ ਫਰਕ ਤਾਂ ਜ਼ਰੂਰ ਪਿਆ ਤੇ ਪਰ ਇੱਕ ਗੱਲ ਹੋਰ ਆ ਵੀ ਸਾਰੇ ਬੰਦੇ ਜਾਤੀਵਾਦੀ ਨਹੀਂ ਹੁੰਦੇ। ਮੈਂ ਕਹਿਣਾ ਇਕੱਲੇ ਜੱਟ ਨਹੀਂ, ਸਾਰਿਆਂ 'ਚ ਇਹ ਬਾਈ ਬਿਮਾਰੀ ਉਹਨਾਂ ਨੇ ਬ੍ਰਾਹਮਣਵਾਦ ਨੇ ਇੰਨੀ ਟੀਕਾ ਹੀ ਉਹਨਾਂ ਨੇ ਇਹ ਜਿਹੜਾ ਇਹ ਬਿਮਾਰੀ ਆ, ਇਹਦੇ ਸ਼ਿਕਾਰ ਸਾਰੇ
ਆ। ਵੇਖਿਓ ਜੇ ਹੁਣ ਜਿਵੇਂ ਬਾਈ ਜੀ ਨੇ ਗੱਲ ਕੀਤੀ ਆ, ਗੱਲ ਕਿੱਡੀ ਵਧੀਆ ਗੱਲ ਆ, ਇਹਨਾਂ ਦੇ ਪਿੰਡ ਦੀ ਗੱਲ ਹੈ। ਲੈ ਵੀ ਮਦਦ ਤਾਂ ਕੀਤੀ ਪਰ ਖੁੱਲ ਕੇ ਸਾਹਮਣੇ ਨਹੀਂ ਆ ਰਹੀ। ਇਹ ਵੀ ਖਤਮ ਕਰਨਾ ਕਿ ਜੇ ਤੁਸੀਂ ਮਦਦ ਕਰ ਰਹੇ ਹੋ ਕਿ ਸਹੀ ਹੈ ਤਾਂ ਫਿਰ ਨੰਗੇ ਧੜ ਖੜੋ। ਜੇ ਤੁਸੀਂ, ਮੈਂ ਪਤਾ ਕੀ ਹੈ ਸਭ ਤੋਂ ਹਿਪੋਕ੍ਰੇਸੀ ਕੀ ਹੈ ਬਾਈ ਜੀ, ਕਿ ਤੁਹਾਡੇ ਕੋਲੇ ਇੱਥੇ ਬਹਿ ਕੇ ਕੋਈ ਹੋਰ ਗੱਲ, ਉੱਥੇ ਜਾ ਕੇ ਹੋਰ ਗੱਲ, ਆ ਖਤਮ ਕਰਨ ਦੀ ਲੋੜ ਹੈ। ਔਰ ਇਹ ਤੁਸੀਂ ਖਤਮ ਕਰਨੀ ਸ਼ੇਰੋ। ਜਿਹੜਾ ਇਹੋ ਜਿਹਾ ਬੰਦਾ ਹੋਵੇ ਨਾ, ਉਹਨੂੰ ਕਹ ਚੱਲ ਇੱਥੋਂ।
ਨਾਲੇ ਇੱਕ ਮੈਂ ਹੋਰ ਚੀਜ਼ ਨੋਟ ਕਰਦਾ, ਮੈਂ ਤਾਂ ਖੈਰ ਇਹਨੂੰ ਇੰਨਾ ਜ਼ਿਆਦਾ ਮਿਲਿਆ ਨਹੀਂ ਸੀ, ਹੁਣ ਜਦੋਂ ਇਹ ਤੇ ਪੈ ਗਈ ਅਸੀਂ ਆਏ ਆ, ਮੈਂ ਤਾਂ ਯਾਰ ਇਹਦੀ ਵਿਜ਼ਨ ਦੇਖ ਕੇ ਹੈਰਾਨ ਆ। ਇਹਦਾ ਤਾਂ ਵਿਜ਼ਨ ਹੀ ਬੜੀ ਤਕੜੀ, ਇੰਨੀ ਤਾਂ ਕਿ ਐਮਐਲਏ ਦੀ ਵਿਜ਼ਨ ਨਹੀਂ ਹੁੰਦੀ ਜਿੰਨੀ ਇਹ ਵਿਜ਼ਨ ਬਣਾਈ ਬੈਠਾ ਪਿੰਡ ਪ੍ਰਤੀ, ਪਿੰਡ ਦੀ ਡਿਵੈਲਪਮੈਂਟ ਪ੍ਰਤੀ ਕਿੱਡੀ ਵਿਜ਼ਨ ਇਸ ਮੁੰਡਾ ਰੱਖੀ ਬੈਠਾ, ਇੱਕ ਨੌਜਵਾਨ ਮੁੰਡਾ, ਇੱਕ ਪਲੱਸ 2 ਪਾਸ ਮੁੰਡਾ, ਐਡੀ ਤਕੜੀ ਵਿਜ਼ਨ ਯਾਰ ਤੇਰੀ।
ਨਹੀਂ, ਇਹਦੀ ਵਿਜ਼ਨ ਹੋਰ ਨਾਲ ਜੋੜੋ, ਐਮਐਲਏ ਕੋਲੇ ਵਿਜ਼ਨ ਹੁੰਦੀ ਪਹਿਲਾਂ ਤੋਂ ਹੀ ਨਹੀਂ ਹੈ।
ਠੀਕ ਹੈ, ਠੀਕ ਹੈ।
ਉਹ ਤਾਂ ਬਿਨਾਂ ਵਿਜ਼ਨ ਤੋਂ ਹੀ ਚੱਲਦੇ ਨੇ।
ਜਿਹੜੇ ਮੰਨ ਲਓ ਇਹ ਸ਼ਰਾਰਤੀ ਕੰਮ ਅਨਸਰ ਕਰ, ਮੇਰੇ ਨਾਲ ਤਾਂ 10 ਸਾਲ ਦਾ ਹੋ ਰਿਹਾ, ਪਰ ਉਹ ਚੋਂ ਨਿਕਲਦੇ ਪੰਜ ਸੱਤ ਹੀ ਹੁੰਦੇ, ਸਾਰਾ ਪਿੰਡ ਨਹੀਂ ਹੁੰਦਾ। ਪੰਜ ਚਾਰ ਬੰਦੇ ਹੀ ਹੁੰਦੇ ਨੇ ਬਾਈ, ਤੇ ਉਹ ਸਾਰਿਆਂ ਨੂੰ ਬਦਨਾਮ ਕਰਾ।
ਇੱਥੋਂ ਪਤਾ ਲੱਗਦਾ ਤੁਹਾਡੇ ਪਿੰਡ ਨੇ ਬਿਲਕੁਲ ਸਹੀ ਫਤਵਾ ਦਿੱਤਾ ਮੁੰਡੇ ਦੇ ਹੱਕ 'ਚ, ਕਿਉਂਕਿ ਇਹਦੇ 'ਚ ਦਮ ਹੈ,
ਹੁਣ ਨਾ ਜਿਹੜਾ ਪਿੰਡ ਦੀ ਤਰੱਕੀ ਵੱਲ ਵੀ ਜਿੰਨਾ ਤੂੰ ਕਰੇਗਾ ਨਾ, ਹੁਣ ਜਿਹੜਾ ਜਿਵੇਂ ਵੀ ਨਾਂ ਆਇਆ ਸਾਹਮਣੇ, ਇਹਦਾ ਸਦਉਪਯੋਗ ਕਰੀਂ।
ਇੱਕ ਹੋਰ ਗੱਲ
ਜਿੰਨਾ ਪਿੰਡ ਨੂੰ ਬੈਟਰ ਕਰੇ, ਓਨਾ ਚੰਗਾ।
ਸੁਣੋ, ਇੱਕ ਮਿੰਟ, ਹੋਰ ਵੀ ਗੱਲ ਕਰਦਾ, ਆਪਾਂ ਸਾਰੇ ਬੈਠੇ। ਜਿਹੜਾ ਤੇਰੇ ਚਾਚੇ ਤਾਇਆਂ ਨਾਲ ਵੀ ਰੌਲਾ ਹੈ ਨਾ, ਹੋ ਸਕਦਾ ਉਹ ਉਕਸਾਇਆ ਗਿਆ ਹੋਵੇ। ਪਲੀਜ਼ ਮੇਰੀ ਗੱਲ ਸੁਣੋ। ਹੋ ਸਕਦਾ ਉਹ ਵੀ ਉਕਸਾ ਕੇ ਕੀਤਾ ਗਿਆ ਹੋਵੇ। ਉਹ ਵੀ ਆਪਾਂ, ਮੈਂ ਤਾਂ ਚਾਹੁੰਦਾ ਵੀ ਸਾਰੇ ਇੱਕੋ ਜਿਹੇ, A to Z।
ਨਹੀਂ, ਉਹ ਤਾਂ
ਸਾਰੇ ਖਤਮ ਕਰੋ, ਫਤਿਹ ਕਰੋ।
ਜੀ, ਮੈਂ ਤਾਂ ਇਸ ਗੱਲ ਨੂੰ ਸਕਦਾ ਪੈਸੇ
ਬੇਨਤੀ ਹੈ।
ਉਹ ਵੀ ਖਤਮ ਕਰੋ।
ਉਹ ਅਸੀਂ ਇੱਕ ਦਿਨ ਫੇਰ ਆ ਜਾਂਗੇ।
ਪੈਸੇ ਦੇ ਲਾਲਚ 'ਚ
ਰੱਖਦੇ ਆ, ਉਹਨਾਂ ਨੂੰ ਵੀ ਬੁਲਾ ਕੇ ਪੁੱਛਾਂਗੇ, ਭਾਈ ਦੱਸੋ ਰੌਲਾ ਤੁਹਾਡੀ ਕਿਹੜੀ ਗੱਲ ਦਾ।
ਪੈਸੇ ਆ ਨਾ ਜਿਹੜੇ, ਪੈਸੇ ਦੇ ਲਾਲਚ 'ਚ ਬੰਦਾ ਬੜਾ ਕੁਝ ਕਰਦਾ। ਕੋਈ ਨਹੀਂ, ਕਰ ਲੈਣ ਦੇ, ਜਦੋਂ ਪੈਸਾ ਹਜ਼ਮ ਹੋ ਜਾਂਦਾ ਹੁੰਦਾ ਨਾ, ਤਾਂ ਉਦੋਂ ਸਭ ਕੁਝ ਯਾਦ ਆ ਜਾਂਦਾ ਹੁੰਦਾ ਆ। ਲੋਕ ਮੈਨੂੰ ਇੰਨਾ ਪਿਆਰ ਕਰਦੇ, ਲੱਖੀ ਵੀਰ, ਇੰਨਾ ਕੁ ਪਿਆਰ ਕੀਤਾ। ਰਾਤ ਮੈਨੂੰ ਨਾ ਐਦਾਂ ਨਹੀਂ ਪਤਾ ਲੱਗਿਆ ਵੀ ਮੈਂ ਮੰਜੇ ਤੇ ਪਿਆ ਜਾਂ ਮੈਂ ਬੈੱਡ ਤੇ ਪਿਆ ਜਾਂ ਮੈਂ ਬਿਸਤਰੇ ਤੇ ਪਿਆ, ਤੇ ਮੈਨੂੰ ਇੰਜ ਲੱਗ ਰਿਹਾ ਸੀ ਕਿ ਜਿਵੇਂ ਗੋਦੀ 'ਚ ਜਵਾਕ ਚੱਕਿਆ ਹੁੰਦਾ ਨਾ, ਨਵ ਜੰਮਿਆ ਬੱਚਾ, ਤੇ ਉਸ ਤਰ੍ਹਾਂ ਨਾਲ ਮੈਨੂੰ ਮਹਿਸੂਸ ਹੋ ਰਿਹਾ ਸੀ। ਸੁੱਤਾ ਤਾਂ 2 ਘੰਟੇ, ਪਰ 2 ਘੰਟਿਆਂ ਦੀ ਨੀਂਦ ਨੇ ਨਾ ਮੈਨੂੰ ਐਂ ਕਰ ਦਿੱਤਾ ਕਿ ਬਸ ਸਾਰੀ ਜ਼ਿੰਦਗੀ ਸੀ।
ਇੱਕ ਨਾ ਕੁਲਦੀਪ, ਹੋਰ ਗੱਲ ਦੇਖ, ਤੂੰ ਬਹੁਤ ਵਿਜ਼ਨ ਵਾਲਾ ਮੁੰਡਾ, ਮੈਂ ਤਾਂ ਗੱਲ ਕਹਿਣ ਲੱਗਿਆ ਇਹ। ਜਦੋਂ ਤੁਹਾਡੇ ਨਾਲ ਖਲਕਤ ਖੜ ਜੇ ਤੇ ਤੁਸੀਂ ਇਸ ਪੋਜੀਸ਼ਨ 'ਚ ਹੋਵੋ ਕਿ ਉਸ ਬੰਦੇ ਨੂੰ ਸਾਰਿਆਂ ਨੂੰ ਸਜ਼ਾ ਮਿਲ ਸਕਦੀ ਹੋਵੇ, ਉੱਥੇ ਖੜ ਕੇ ਇੱਕ ਵਾਰੀ ਜ਼ਰੂਰ ਸੋਚੀਂ ਔਰ ਉਹਨਾਂ ਨੂੰ ਪੁੱਛੀਂ ਵੀ ਕਿ ਯਾਰ, ਜੇ ਮੈਂ ਤੈਨੂੰ ਹੁਣ ਛੱਡ ਦਿਆਂ, ਹੁਣ ਤੂੰ ਆਪਦੀਆਂ ਸਾਰੀਆਂ, ਜਿਵੇਂ ਲੱਖੇ ਨੇ ਵੀ ਜ਼ਿਕਰ ਕੀਤਾ, ਬੁਰਾਈਆਂ ਛੱਡ ਕੇ ਬੰਦੇ ਦਾ ਪੁੱਤ ਬਣੇਗਾ? ਨਾ ਬਣੇਗਾ ਤੇ ਚੱਲ ਹੁਣ ਤੈਨੂੰ ਛੱਡਦਾ, ਪਰ ਬਣ ਜੀਂ ਬੰਦੇ ਦਾ ਪੁੱਤ। ਪੁੱਛੀਂ ਜ਼ਰੂਰ। ਲੈ ਵੀ ਜੇ ਤੂੰ ਸਾਡੇ ਪਿੰਡ ਵਾਲਿਆਂ ਸਾਹਮਣੇ ਅੱਗੇ ਤੋਂ ਕੋਈ ਬੁਰਾ, ਪਤਾ ਕੀ ਹੈ, ਆਪਣਾ ਮਕਸਦ ਕੀ ਹੈ ਕਿ ਬੁਰਾਈ ਵਾਲਾ ਬੰਦਾ ਬੁਰਾਈ ਤੋਂ ਹਟੇ।
ਸਹੀ ਹੈ।
ਤੇ ਜੇ ਉਹ ਬੰਦਾ ਤੇਰੇ ਸਾਹਮਣੇ ਕਹਿੰਦਾ ਕਿ ਲੈ ਵੀ ਆਹ ਸਾਰੇ ਪਿੰਡ ਵਾਲਿਆਂ ਸਾਹਮਣੇ ਆਣਾ, ਅੱਗੇ ਤੋਂ ਗਲਤੀ ਨਹੀਂ ਕਰਦਾ।
ਇੱਕ ਕੁਲਦੀਪ, ਇੱਕ ਹੋਰ ਵੀ ਗਾਹਾਂ ਨੂੰ ਵੀ ਨੋਟ ਰੱਖਣ ਵਾਲੀ ਗੱਲ ਆ। ਤੇਰੇ ਸਮੁੱਚੇ ਘਟਨਾਕ੍ਰਮ 'ਚ ਕੁਝ ਬੰਦਿਆਂ ਨੇ, ਕੁਝ ਮੀਡੀਆ ਨੇ ਬੜੀ ਅੱਗ ਲਾਉਣ ਦੀ ਕੋਸ਼ਿਸ਼ ਕੀਤੀ।
ਬਹੁਤ ਜ਼ਿਆਦਾ। ਬਿਲਕੁਲ ਰਾਈਟ। ਤੁਹਾਡਾ ਔਰ ਮੇਰਾ ਮਾਈਂਡ
ਉਹ ਹਰ ਕਾਂਡ 'ਚ ਹੀ ਕਰਦੇ ਆ।
ਹਾਂ, ਉਹ ਹਰ ਕਾਂਡ 'ਚ ਹੀ ਕਰਦੇ ਆ।
ਉਹ ਹਮੇਸ਼ਾ ਕਰਦੇ ਆ।
ਜਨਰਲ ਕਰਨ ਦੀ ਕੋਸ਼ਿਸ਼ ਕੀਤੀ ਗਈ ਨਾ, ਬਹੁਤ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਇਹੋ ਜਿਹੇ ਬੰਦੇ ਨੂੰ ਵੀ ਬਹੁਤ ਖਾਸ ਤੌਰ ਤੇ ਬਚਣ ਦੀ ਲੋੜ ਆ।
ਮੈਂ ਸਮਝ ਗਿਆ ਤੁਹਾਡੀ ਜੋ
ਨਹੀਂ, ਮੈਂ ਦੇਖ, ਹੁਣ ਇਹ ਮੁੰਡਾ ਹੈ ਨਾ ਇਹ ਹਿੰਮਤਪੁਰੇ ਤੋਂ, ਤੂੰ ਜਾਣਦਾ ਇਹਨੂੰ।
ਜੀ, ਜੀ, ਜੀ।
ਬਹੁਤ ਪੁਰਾਣਾ ਸਾਡਾ ਸਾਂਝ ਵੀ ਉਦੋਂ ਬਣੀ ਜਦੋਂ ਇਹਦੇ ਖਿਲਾਫ ਧਨਾਢ ਖੜ ਗਈ ਤੇ ਮੈਂ ਇਹਦੇ ਨਾਲ ਖੜ ਗਿਆ ਸੀ।
ਬਿਲਕੁਲ।
ਅੱਛਾ, ਇਹਨੂੰ ਤੈਨੂੰ ਬੋਲਣ ਵੀ ਨਹੀਂ ਦਿੱਤਾ ਉੱਥੇ ਯਾਰ।
ਹਾਂ।
ਕਹੇ ਤੂੰ ਲੱਖੇ ਨਾਲ। ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ।
ਤੇ ਮੈਂ ਇਹ ਕਹਿਣਾ ਵੀ ਅਸੀਂ ਕਿਸੇ ਪਾਰਟੀ ਨਾਲ, ਕਿਸੇ ਨਾਲ ਤਾਲੁਕ ਨਹੀਂ। ਪੰਜਾਬ 'ਚ ਮਜ਼ਦੂਰਾਂ ਦਾ ਉਹ ਧਰਨਾ ਦਿਖਾ ਦਿਓ, ਕਿਸਾਨਾਂ, ਜਿੱਥੇ ਅਸੀਂ ਗਏ ਨਹੀਂ।
ਗਏ।
ਬਸ ਮੈਨੂੰ ਕਹਿੰਦੇ ਵੀ ਇਹ ਲੱਖੇ ਨਾਲ ਰਹਿੰਦਾ, ਮੈਂ ਕਹਿੰਦਾ ਵੀ ਬੋਲਣ ਨਹੀਂ ਦੇਣਾ।
ਨਹੀਂ, ਚਲੋ, ਵਟਸਐਪ ਮੈਨੂੰ ਨਹੀਂ ਪਤਾ।
ਮੈਂ ਮਾੜਾ ਹੀ ਕਰ ਰਿਹਾ।
ਲੱਖੇ ਬਾਈ, ਇੱਕ ਮਿੰਟ।
ਮਾੜਾ ਤਾਂ ਕਰਦਾ।
ਲੱਖੇ, ਗੱਲ ਸੁਣ ਮੇਰੀ ਬਾਈ।
ਮੈਂ ਇੱਕ ਚੀਜ਼ ਨੋਟ ਕੀਤੀ ਹੈ ਮਾਨ ਸਾਹਿਬ, ਸਾਰੇ ਆਪਾਂ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਆ। ਮੈਨੂੰ ਨਹੀਂ ਪਤਾ, ਹਰ ਬੰਦੇ ਦਾ ਆਪਣਾ ਪਿਛੋਕੜ ਹੁੰਦਾ ਹੈ। ਲੱਖੇ ਦਾ ਵੀ ਹੋਊਗਾ, ਤੁਹਾਡਾ ਵੀ, ਮੇਰਾ ਵੀ, ਇਹਨਾਂ ਦਾ ਵੀ, ਸਭ ਦਾ ਹੀ ਪਿਛੋਕੜ ਹੁੰਦਾ। ਪਰ ਇਸ ਵੇਲੇ ਜਿੰਨਾ ਲੋਕ ਲਹਿਰ ਦੇ ਵਿੱਚ ਇਹ ਬੰਦਾ ਮੁੱਦੇ ਚੱਕ ਰਿਹਾ ਹੈ, ਦੇਖ, ਮਤਲਬ ਇੱਥੇ ਨਹੀਂ ਤਾਂ ਕਿਸੇ ਦੀ ਕਚਹਿਰੀ 'ਚ ਤਾਂ ਹੈਗਾ ਨਾ। ਬਾਬੇ ਸਾਹਿਬ ਨੇ ਕਿਹਾ ਨਾ, ਉਹਨਾਂ ਨੇ ਜਿਵੇਂ ਕਹਿੰਦੇ ਉਹ ਹਾਅ ਦਾ ਨਾਅਰਾ ਮਾਰਿਆ ਸੀ ਨਵਾਬ, 17 ਬੰਦਿਆਂ ਦੇ ਸਾਈਨ ਸੀ। ਚਲੋ 2 ਮਿੰਟ 'ਚ ਗੱਲ ਨਿਬੇੜਦੇ ਆ, ਬੜੀ ਵਧੀਆ ਗੱਲ ਹੈ। 17 ਬੰਦਿਆਂ ਦੀ ਅਸੈਂਬਲੀ ਸੀ ਜੀ, ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਸੂਬੇ ਦੀ ਕਚਹਿਰੀ 'ਚ। ਹਰਾਮਜ਼ਾਦੇ ਜਿਹੜੇ ਕੱਟੜ ਧਾਰਮਿਕ ਸੀ, ਉਹਨਾਂ ਨੇ ਕੰਮ ਖਰਾਬ ਕੀਤਾ। ਸੂਬੇ ਨੇ ਜਦੋਂ ਦੇਖਿਆ, ਕਹਿੰਦਾ ਯਾਰ ਇਹ ਤਾਂ ਮਾਸੂਮ ਹੈ, ਇਸਲਾਮ ਇਜਾਜ਼ਤ ਨਹੀਂ ਦਿੰਦਾ ਮਾਸੂਮਾਂ ਤੇ ਜ਼ੁਲਮ ਕਰਨ ਦੀ। ਤੇ ਕੌਣ ਉੱਠਦਾ ਹੈ? ਹਿੰਦੂ ਉੱਠਦਾ ਹੈ, ਜਿਹੜਾ ਹਿੰਦੂ ਧਰਮ ਦਾ ਪਹਿਰੇਦਾਰ ਹੈ। ਧੋਤੀ ਪਾਈ ਹੈ, ਮੱਥੇ ਟਿੱਕਾ ਹੈ, ਠੀਕ ਹੈ, ਗਾਇਤਰੀ ਦਾ ਪਾਠ ਕਰਨ, ਵੇਦ ਪੁਰਾਣਾਂ ਦਾ ਪਾਠ ਕਰਨ ਵਾਲਾ ਪੱਕਾ ਬੰਦਾ, ਹੱਥ 'ਚ ਮਾਲਾ ਹੈ। ਕਹਿੰਦਾ ਇਹ ਸਪੋਲੀਏ ਹੈ, ਇਹਨਾਂ ਨੂੰ ਮਾਸੂਮ ਨਾ ਸਮਝੋ, ਇਹ ਸਪੋਲੀਏ ਹੈ। ਕੌਣ ਕਹਿ ਰਿਹਾ ਹੈ? ਇੱਕ ਧਰਮ ਦਾ ਆਗੂ। ਰਾਜਨੀਤਿਕ ਫਿਰ ਸੋਚ ਰਿਹਾ ਹੈ। ਉਹ ਕਹਿੰਦਾ ਯਾਰ ਇਹ ਮਾਸੂਮ ਹੈ ਇਸਲਾਮ। ਫੇਰ ਕੌਣ ਉੱਠਦਾ ਹੈ? ਉੱਥੋਂ ਉੱਠਦਾ ਉਹਨਾਂ ਦਾ ਕਾਜੀ। ਕਾਜੀ ਕਹਿੰਦਾ, ਹਜ਼ੂਰ, ਜੇ ਇਸਲਾਮ ਕਤਲੋ ਗਾਰਤ ਦੀ ਇਜਾਜ਼ਤ ਨਹੀਂ ਦਿੰਦਾ ਤਾਂ ਆਪਾਂ ਇਉਂ ਕਰਦੇ ਹਾਂ, ਆਪਾਂ ਇਹਨਾਂ ਨੂੰ ਜਿੰਦਾ ਨੀਹਾਂ 'ਚ ਚਿਣਾ ਦਿੰਦੇ ਹਾਂ, ਨਾ ਕਤਲੋ ਗਾਰਤ ਹੋਊਗੀ, ਸੱਪ ਵੀ ਮਰ ਜੂ, ਸਪੋਲੀਆ ਵੀ ਮਰ ਜੂ। ਹੁਣ ਦੋਨੋਂ ਕੱਟੜ ਧਰਮ ਵਾਲਿਆਂ ਨੇ ਇਹ ਮਤਲਬ ਫੈਸਲਾ ਪਵਾਇਆ, ਰੈਜ਼ੋਲੂਸ਼ਨ ਪਵਾਇਆ 17 ਬੰਦਿਆਂ 'ਚ, ਤੇ ਸਿਰਫ ਇੱਕ ਬੰਦੇ ਨੇ ਵਾਕਆਊਟ ਕੀਤਾ ਖੜ੍ਹਾ ਹੋ ਕੇ। ਜਦੋਂ ਸਾਈਨ ਕੀਤਾ, ਕਹਿੰਦੇ ਅੱਜ ਵੀ ਉਹ ਰੈਜ਼ੋਲੂਸ਼ਨ, ਪਤਾ ਨਹੀਂ ਮੈਂ ਪੜ੍ਹ ਰਿਹਾ ਸੀ ਕਿਤੇ ਕਿਤੇ ਸਾਂਭਿਆ ਪਿਆ ਉਹ ਰੈਜ਼ੋਲੂਸ਼ਨ ਜਿਹੜਾ, ਇਹ ਦੇ ਨਹੀਂ ਰਹੇ, ਸਾਹਮਣੇ ਨਹੀਂ ਆਉਣ ਦਿੰਦੇ। 17 ਬੰਦਿਆਂ ਦੇ ਸਾਈਨ ਹੋਣੇ ਸੀ, 16 ਬੰਦਿਆਂ ਦੇ ਸਾਈਨ ਆ, ਕੱਲਾ ਨਵਾਬ ਮਲੇਰਕੋਟਲਾ ਉੱਠ ਕੇ ਗਿਆ। ਕਹਿੰਦਾ ਨਾ, ਮੈਂ ਵਾਕਆਊਟ ਕਰ ਜੂੰਗਾ। ਉਹਨੂੰ ਕਹਿੰਦੇ ਇਹਨੇ ਤੇਰੇ ਭਰਾ ਮਾਰੇ, ਕਹਿੰਦੇ ਤੇਰੇ ਭਰਾ ਮਾਰੇ, ਉਹ ਕਹਿੰਦਾ बदला ही लेना होगा तो लेंगे बाप से, बचाए रखे खुदा हमें ऐसे पाप से।
ऐसे पाप से।
ਹੈਂ? ਸੋ ਕਹਿਣ ਦਾ ਮਤਲਬ ਇਹ ਹੈ ਕਿ ਇਹ ਜਿਹੜੇ ਅੱਗ ਲਾਊ ਲੋਕ ਹੁੰਦੇ ਨਾ, ਇਹਨਾਂ ਤੋਂ ਬਚਣ ਦੀ ਲੋੜ ਹੈ। ਆਪਾਂ ਨੂੰ ਇਸ ਵੇਲੇ ਚਾਹੀਦਾ ਹੈ, ਸਾਡੀ ਜਿਹੜੀ ਮਾਨਸਿਕਤਾ ਹੈ, ਅਸੀਂ ਉਸ ਹਿਸਾਬ ਨਾਲ ਲੈ ਕੇ ਚੱਲੀਏ ਕਿ ਅਸੀਂ ਪੰਜਾਬ ਬਚਾਉਣਾ ਹੈ, ਅਸੀਂ ਅਮਨ ਸ਼ਾਂਤੀ ਬਚਾ ਕੇ ਰੱਖਣੀ ਹੈ। ਪਿੰਡ ਦੇ ਵਿੱਚ ਕੱਲ੍ਹ ਨੂੰ ਕੋਈ ਐਸਾ ਪਾੜਾ ਨਾ ਪਵੇ ਜਿਹਦੇ ਨਾਲ ਫੇਰ ਨੁਕਸਾਨ ਹੋਵੇ, ਫੇਰ ਪ੍ਰਸ਼ਾਸਨ ਤਸ਼ੱਦਦ ਕਰੇ, ਕਿਉਂਕਿ ਪ੍ਰਸ਼ਾਸਨ ਵੀ ਕਈ ਵਾਰੀ ਵੰਡਿਆ ਜਾਂਦਾ, ਅਕਸਰ ਹੀ ਵੰਡਿਆ ਜਾਂਦਾ ਹੈ, ਤਸ਼ੱਦਦ ਹੁੰਦਾ ਵੀ ਹੈ। ਪਰ ਬਹੁਤ ਸਾਰੀਆਂ ਗੱਲਾਂ ਦੇ ਵਿੱਚ ਕੁਲਦੀਪ, ਸਾਨੂੰ ਪ੍ਰਸ਼ਾਸਨ ਨਾਲ ਵੀ ਚੱਲਣਾ ਪੈਂਦਾ ਹੈ। ਸਾਨੂੰ ਸੰਵਿਧਾਨਕ ਢਾਂਚੇ 'ਚ ਰਹਿ ਕੇ ਵੀ ਚੱਲਣਾ ਪੈਣਾ। ਜੇ ਅਸੀਂ ਸੰਵਿਧਾਨ ਤੋਂ ਬਾਹਰ ਜਾਵਾਂਗੇ ਤਾਂ ਕਈ ਵਾਰੀ ਸਾਨੂੰ ਪ੍ਰਸ਼ਾਸਨ ਵੀ ਜਿਹੜੀ ਆ ਵਧੀਕੀ ਜਿਹੜੀ ਸਹਿਣੀ, ਆਪਣੀ ਗਲਤੀ ਨਾਲ ਵੀ ਕਈ ਵਾਰੀ ਸਹਿਣੀ ਪੈ ਸਕਦੀ ਹੈ। ਇਸ ਕਰਕੇ ਇਸ ਹਿਸਾਬ ਨਾਲ ਚੱਲਣਾ ਪੈਣਾ ਸਾਨੂੰ ਵੀ ਆਪਣੇ ਆਪ ਨੂੰ ਸੰਘਰਸ਼ ਵੀ ਕਰਨਾ ਹੈ, ਲੰਮੀ ਰੇਸ ਦੇ ਘੋੜੇ ਬਣਾਉਣਾ ਹੈ। ਇਹ ਨਹੀਂ ਵੀ ਅੱਜ ਹੀ ਆਪਾਂ ਉਹ ਕੰਮ ਕਰਕੇ ਤੇ ਆਪਣਾ ਇੰਨਾ ਨੁਕਸਾਨ ਕਰਾ ਲਈਏ, ਮੁੜ ਕੇ ਸਾਡੇ ਪੰਜਾਬ ਨੂੰ ਦੇਖੂ ਕੌਣ, ਜੇ ਤੇਰੇ ਵਰਗੇ ਵਿਜ਼ਨਰੀ ਮੁੰਡੇ ਸਾਨੂੰ ਨਾ ਮਿਲੇ ਤਾਂ।
ਤੁਸੀਂ ਵੇਖੋ, ਉਸ ਕਚਹਿਰੀ 'ਚ ਜਿਹਨੇ ਹਾਅ ਦਾ ਨਾਅਰਾ ਲਾਇਆ, ਹਾਂ, ਅੱਜ ਉਸ ਸ਼ਹਿਰ ਦੇ ਬਸ਼ਿੰਦੇ ਨੂੰ ਵੀ ਆਪਾਂ ਇੱਜ਼ਤ ਨਾਲ ਵੇਖਦੇ ਆਂ। ਔਰ ਇੱਕ ਵੀ ਘਟਨਾ ਨਾ 47 'ਚ ਹੋਈ ਬਾਈ ਜੀ, ਨਾ ਉਦੋਂ ਬਾਅਦ ਹੋਈ। ਤੇ ਜਿਨ੍ਹਾਂ ਨੇ ਉਹ ਕੀਤਾ ਸੀ, ਮੌਕੇ ਦਾ ਫਾਇਦਾ ਉਠਾਇਆ, ਕੀ ਹੋਇਆ ਉਹਨਾਂ ਨਾਲ?
ਚੰਗੇ ਕੰਮ ਲਈ ਲੋਕ ਕੇਰਾਂ ਵਿਰੋਧ ਕਰਦੇ, ਪਰ ਬਾਅਦ 'ਚ ਸਾਰੀ ਦੁਨੀਆ ਨਾਲ ਖੜਦੀ ਹੈ।
ਠੀਕ ਹੈ ਵੀਰੇ, ਅਸੀਂ ਤੁਹਾਡੇ ਹਰ ਪੱਖ ਤੋਂ ਨਾਲ ਆ, ਹੁਣ ਪਹਿਲਾਂ ਵੀ ਨਾਲ ਸੀ, ਹੁਣ ਵੀ ਨਾਲ ਆ। ਇਹਨੂੰ ਕਿਸੇ ਅੰਜਾਮ ਤੱਕ ਲਿਜਾਓ ਤਾਂ ਕਿ ਆਉਣ ਵਾਲੇ ਸਮੇਂ 'ਚ ਵੀ ਇਹੋ ਜਿਹੇ ਬੰਦੇ ਨੂੰ ਨੱਥ ਪਵੇ, ਹਨਾ। ਕੋਈ ਗੱਲ ਨਹੀਂ।
ਠੀਕ ਹੈ ਮਾਨ ਸਾਹਿਬ, ਵੈਰੀ ਮੱਚ।